ਇਹ ਪਿਛਲੇ ਲਗਭਗ 20 ਸਾਲਾਂ ਤੋਂ ਯੂਨੀਅਨ ਦੇ ਵਿੱਚ ਜਿਹੜੀ ਵੀ ਸਰਕਾਰ ਆਉਂਦੀ ਹੈ, ਉਹ ਧੱਕੇਸ਼ਾਹੀ ਦੇ ਨਾਲ ਯੂਨੀਅਨ ਤੇ ਆ ਕੇ ਕਬਜ਼ਾ ਕਰਦੀ ਤੇ ਕਰੋੜਾਂ ਰੁਪਈਆਂ ਦੀ ਇੱਥੋਂ ਨਿਕਾਸੀ ਇੱਕ ਯੂਨੀਅਨ ਦੇ ਵਿੱਚੋਂ ਹਰੇਕ ਸਾਲ ਉਹ ਆਪਦੇ ਮੈਨੇਜਮੈਂਟ ਦੇ ਜ਼ਰੀਏ ਲੋਕਾਂ ਦਾ ਹੱਕ ਖਾ ਕੇ, ਗਰੀਬ ਲੋਕਾਂ ਦਾ ਹੱਕ ਖਾ ਕੇ ਉਹ ਕਰੋੜਾਂ ਰੁਪਈਆ ਹਰੇਕ ਸਾਲ ਇਸ ਯੂਨੀਅਨ ਦੇ ਵਿੱਚੋਂ ਲੁੱਟ ਦਾ ਅੱਡਾ ਉਹਨਾਂ ਨੇ ਬਣਾਇਆ ਹੋਇਆ। ਅੱਜ ਕਿਉਂਕਿ ਇਹ ਵਰਤਾਰਾ ਲੰਬੇ ਸਮੇਂ ਤੋਂ ਜਾਰੀ ਸੀ, ਪਰ ਅੱਜ ਲੋਕਾਂ ਦੇ ਜਦੋਂ ਸਬਰ ਦਾ ਬੰਨ੍ਹ ਟੁੱਟਿਆ ਪਰਸੋਂ ਤੋਂ, ਤਾਂ ਲੋਕਾਂ ਦੀ ਇਹ ਜ਼ੋਰਦਾਰ ਮੰਗ ਸੀ ਕਿ ਉਹਨਾਂ ਦੇ ਬਣਦੇ ਜਿਹੜੇ ਰੇਟ ਹੈ, ਜੋ ਮੰਡੀਆਂ ਦੇ ਵਿੱਚ ਟੈਂਡਰ ਰੇਟ ਮੁਤਾਬਕ, ਸਰਕਾਰੀ ਰੇਟ ਮੁਤਾਬਕ ਉਹਨਾਂ ਨੂੰ ਉਹ ਰੇਟ ਦਿੱਤੇ ਜਾਣ, ਜਿਹੜੇ ਕਿ ਉਹਨਾਂ ਦਾ ਹੱਕ ਬਣਦਾ ਸੀ। ਜਿਹੜੇ ਲਗਭਗ ਜਿਵੇਂ ਸਾਡਾ ਰੇਟ ਲੋਕਲ ਦਾ 5000 ਰੁਪਈਆ, ਤਾਂ ਉਹ ਲਗਭਗ ਉਦੋਂ ਦੁੱਗਣੇ ਰੇਟ ਉਹ ਸਰਕਾਰ ਤੋਂ ਠੇਕੇਦਾਰ ਲੈਂਦਾ, ਜਿਹੜੇ ਸਾਨੂੰ ਉਹ ਮਿਲਣੇ ਚਾਹੀਦੇ ਆ, ਪਰ ਜਿਹੜਾ ਉਹ ਦੇਣ ਤੋਂ ਇਨਕਾਰੀ ਸੀ। ਯਾਨੀ ਲਗਭਗ 50% ਪੈਸੇ ਸਾਡੇ ਲੰਬੇ ਸਮੇਂ ਤੋਂ ਉਹ ਠੇਕੇਦਾਰ ਮੈਨੇਜਮੈਂਟ ਰਲ ਕੇ ਸਾਨੂੰ ਗਰੀਬ ਆਪਰੇਟਰਾਂ ਨੂੰ, ਡਰਾਈਵਰਾਂ ਨੂੰ ਉਹ ਲੁੱਟ ਰਹੇ ਸੀ। ਤਾਂ ਪਿਛਲੇ 3 ਦਿਨਾਂ ਤੋਂ ਅਸੀਂ ਕਲਮ ਛੋੜ ਹੜਤਾਲ ਜਿਵੇਂ ਕਲਰਕ ਕਰਦੇ ਹੁੰਦੇ ਆ, ਉਸੇ ਤਰ੍ਹਾਂ ਹੀ ਅਸੀਂ ਇਹ ਸਾਰਿਆਂ ਦੀ ਧਿਆਨ ਦੇ ਵਿੱਚ ਲਿਆਤਾ ਵੀ ਭਾਈ ਅਸੀਂ ਇੰਨੇ ਘੱਟ ਰੇਟ ਤੇ ਕੰਮ ਨਹੀਂ ਕਰ ਸਕਦੇ। ਤੁਸੀਂ ਕੰਮ ਕਰਾਉਣਾ ਕੋਈ ਬਾਹਰੋਂ ਟਰੱਕ ਲਿਆ ਕੇ ਕਰਾ ਸਕਦੇ ਆ, ਯੂਨੀਅਨ ਤੁਹਾਡੀ ਖੁੱਲ੍ਹੀ ਹੈ, ਅਸੀਂ ਇਸ ਰੇਟ ਤੇ ਕੰਮ ਨਹੀਂ ਕਰ ਸਕਦੇ, ਸਾਨੂੰ ਸਾਡਾ ਬਣਦਾ ਰੇਟ ਤੁਸੀਂ ਦਿਓਗੇ ਤਾਂ ਅਸੀਂ ਉਹ ਕੰਮ ਕਰਾਂਗੇ, ਠੀਕ ਹੈ। ਪਰ ਅੱਜ 3 ਦਿਨਾਂ ਦੀ ਲੰਬੀ ਕੈਂਸ ਕੈਂਸ ਤੋਂ ਬਾਅਦ ਸਾਡੀ ਇੱਕ ਅੰਸ਼ਕ ਸਹਿਮਤੀ ਬਣੀ, ਠੀਕ ਹੈ। ਅਸੀਂ ਉਹ ਸਹਿਮਤੀ ਦੇ ਆਧਾਰ ਤੇ ਠੇਕੇਦਾਰ ਨਾਲ ਕੁਝ ਰੇਟ ਤੈਅ ਕਰ ਲਏ। ਰੇਟ ਤੈਅ ਕਰ ਲਏ, ਅਸੀਂ ਆਪਦੀ ਕਮੇਟੀ ਦੀ ਚੋਣ ਕਰ ਲਈ, ਕਿਉਂਕਿ ਸਰਬਸੰਮਤੀ ਲਗਭਗ 200 ਤੋਂ ਉੱਪਰ ਸਾਡਾ ਟਰੱਕ ਹੈ। 200 ਤੋਂ ਉੱਪਰ ਟਰੱਕ ਨੇ 3 ਦਿਨਾਂ ਤੋਂ ਸਾਫ਼ ਇਹਨਾਂ ਦਾ ਬਾਈਕਾਟ ਕੀਤਾ ਹੋਇਆ ਸੀ। ਸਾਰੇ ਬੰਦੇ, ਸਾਰੇ ਆਪਰੇਟਰ, ਸਾਰੇ ਡਰਾਈਵਰ ਇਸ ਗੱਲ ਤੇ ਇਕਜੁੱਟ ਸੀ ਕਿ ਜਦੋਂ ਤੱਕ ਸਾਨੂੰ ਸਾਡੇ ਮਿਲਦੇ ਹੱਕ ਨਹੀਂ ਬਣਦੇ, ਸਾਡੀ ਕਮੇਟੀ ਆਪਦੀ ਨਹੀਂ ਚੁਣੀ ਜਾਂਦੀ, ਅਸੀਂ ਕੰਮ ਨਹੀਂ ਕਰਾਂਗੇ ਤਾਂ ਪਰ ਅੱਜ 3 ਦਿਨਾਂ ਦੇ ਬਾਅਦ ਲੋਕਾਂ ਦੀ ਬਹੁਤ ਜੱਦੋਜਹਿਦ ਦੇ ਵਿੱਚ, ਜਿਹਦੇ ਵਿੱਚ ਪੂਰੇ ਪ੍ਰਸ਼ਾਸਨ ਨੇ ਢਿੱਲ ਲਾਇਆ, ਇਸ ਸਾਡੇ ਏਕੇ ਨੂੰ ਵੀ ਤੋੜਨਾ ਚਾਹਿਆ, ਸਾਡੇ ਉੱਤੇ ਦਬਾਅ ਵੀ ਪਾਉਣਾ ਚਾਹਿਆ, ਸਾਡੇ ਗ੍ਰਿਪਰ ਆਪਰੇਟਰਾਂ ਨੂੰ ਲਾਲਚ ਵੀ ਦੇਣਾ ਚਾਹਿਆ, ਪਰ ਜਦੋਂ ਅੰਤ ਉਹਨਾਂ ਦੀ ਇੱਕ ਨਾ ਚੱਲੀ ਤਾਂ ਉਹਨਾਂ ਨੂੰ ਮਜਬੂਰਨ ਸਾਡੇ ਨਾਲ ਰੇਟ ਤੈਅ ਕਰਨੇ ਪਏ।
ਜੀ।
ਅਸੀਂ ਉਹਨਾਂ ਨਾਲ ਠੇਕੇਦਾਰ ਨਾਲ ਆਪਦੇ ਰੇਟ ਵੀ ਤੈਅ ਕਰ ਲਏ, ਅਸੀਂ ਆਪਦੀ ਕਮੇਟੀ ਦੀ ਚੋਣ ਵੀ ਕਰ ਲਈ। ਜਦੋਂ ਅਸੀਂ ਸ਼ਾਮ ਨੂੰ 5 ਵਜੇ ਆਪਦਾ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ, ਪੁਕਾਰ ਸ਼ੁਰੂ ਕੀਤੀ, ਤਾਂ ਇਸ ਪ੍ਰਸ਼ਾਸਨ ਦੇ ਗੁੰਡਿਆਂ ਦੁਆਰਾ, ਬਲਕਾਰ ਸਿੱਧੂ MLA ਦੇ ਗੁੰਡਿਆਂ ਦੁਆਰਾ ਆ ਕੇ ਯੂਨੀਅਨ ਤੇ ਕਬਜ਼ਾ ਕੀਤਾ ਗਿਆ, ਸਾਡੇ ਲੋਕਾਂ ਨੂੰ ਧਮਕਾਇਆ। ਅਸੀਂ ਉਹਦੇ ਵਿਰੋਧ ਦੇ ਵਿੱਚੋਂ ਅਸੀਂ ਫੇਰ ਯੂਨੀਅਨ ਦਾ ਬਾਈਕਾਟ ਕਰਕੇ ਅਸੀਂ ਆਪਦਾ ਸ਼ਾਂਤਮਈ ਤਰੀਕੇ ਨਾਲ ਬਾਹਰ ਆ ਕੇ ਬਹਿ ਗਏ ਹਾਂ। ਅਸੀਂ ਕੱਲ੍ਹ ਨੂੰ ਪ੍ਰਸ਼ਾਸਨ ਨੂੰ ਮਿਲਾਂਗੇ, DC ਸਾਹਿਬ ਨੂੰ ਮਿਲਾਂਗੇ, SDM ਨੂੰ ਮਿਲਾਂਗੇ ਕਿ ਸਾਡੀ ਜੋ ਸੰਤ ਮਹੇਸ਼ ਮੁਨੀ ਸੁਸਾਇਟੀ ਰਜਿਸਟਰਡ ਹੈ, ਉਹਦੇ ਸਮੂਹ ਆਪਰੇਟਰ 100 ਚੋਂ ਇੱਕ ਵੀ ਘੱਟ, 100 ਦੇ 100 ਆਪਰੇਟਰ, ਸਾਰਿਆਂ ਦੀ ਸਹਿਮਤੀ ਹੈ।
ਜੀ।
ਜੋ ਅਸੀਂ ਕਮੇਟੀ ਚੁਣੀ ਆ, ਉਹ 'ਤੇ ਸਾਰਾ ਸਾਡਾ ਮਤਾ ਪਾਇਆ ਹੋਇਆ। ਸਾਡੇ ਕੋਲੇ ਸਾਰੀ ਉਹ ਚੋਣ ਦੀ ਬਕਾਇਦਾ ਕਾਰਵਾਈ ਹੈ, ਪੱਤਰਕਾਰਾਂ ਦੀ ਹਾਜ਼ਰੀ ਦੇ ਵਿੱਚ ਹੋਈ ਹੈ, ਬਕਾਇਦਾ ਉਹਦੀ ਵੀਡੀਓ ਰਿਕਾਰਡਿੰਗ ਹੋਈ ਹੈ। ਸਾਰੇ ਇੱਕ ਦੇ ਇੱਕ ਜਿੰਨੇ ਸੰਤ ਮਹੇਸ਼ ਮੁਨੀ ਸੁਸਾਇਟੀ ਜੋ ਟਰੱਕ ਯੂਨੀਅਨ ਦੇ ਲਈ ਕੰਮ ਕਰਦੀ ਆ, ਉਹਦੇ ਜਿੰਨੇ ਮੈਂਬਰ ਆ ਸਾਰੇ ਇੱਥੇ ਮੌਜੂਦ ਸੀ। ਜਨਰਲ ਇਜਲਾਸ ਕਰਕੇ ਅਸੀਂ ਮਤਾ ਪਾ ਕੇ ਆਪਦੀ ਚੋਣ ਕੀਤੀ ਆ, ਆਪਦਾ ਅਸੀਂ ਟੈਂਡਰਾਂ ਦਾ ਰੇਟ ਜੋ ਠੇਕੇਦਾਰ ਨਾਲ ਤੈਅ ਕੀਤਾ। ਪਰ ਸਰਕਾਰ ਨੂੰ ਜਿਨ੍ਹਾਂ ਦੇ ਬੋਝਿਆਂ ਦੇ ਵਿੱਚੋਂ ਜਿਨ੍ਹਾਂ ਦੀ ਕਮਾਈ ਦਾ ਬਹੁਤਾ ਹਿੱਸਾ ਖੁੱਸ ਗਿਆ, ਉਹਨਾਂ ਨੂੰ ਇਹ ਕਦਾਚਿਤ ਵੀ ਮਨਜ਼ੂਰ ਨਹੀਂ ਸੀ। ਉਹਨਾਂ ਨੇ ਆ ਕੇ ਸਾਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ, ਯੂਨੀਅਨ ਤੇ ਆ ਕੇ ਕਬਜ਼ਾ ਕੀਤਾ, ਜਿਹਦੇ ਅਸੀਂ ਵਿਰੋਧ ਦੇ ਵਿੱਚੋਂ ਬਾਈਕਾਟ ਕਰਕੇ ਬਾਹਰ ਆ ਗਏ। ਕੱਲ੍ਹ ਨੂੰ ਅਸੀਂ ਪ੍ਰਸ਼ਾਸਨ ਨੂੰ ਮਿਲਾਂਗੇ, ਆਪਦੀ ਜੋ ਸਾਡੀ ਸਥਿਤੀ ਅਸੀਂ ਉਹਨਾਂ ਨੂੰ ਦੱਸਾਂਗੇ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਾਂਗੇ ਕਿ ਜੋ ਸਾਡੀ ਕਮੇਟੀ ਹੈ, ਜੋ ਸਾਡੀ ਯੂਨੀਅਨ ਹੈ, ਅਸੀਂ ਸਰਬਸੰਮਤੀ ਨਾਲ ਸਾਰਾ ਕੰਮ ਕਰ ਰਹੇ ਹਾਂ, ਸ਼ਾਂਤੀਮਈ ਤਰੀਕੇ ਨਾਲ ਕਰ ਰਹੇ ਹਾਂ, ਪਰ ਇੱਥੋਂ ਦੇ ਕੁਝ ਧਾੜਵੀ ਸਾਨੂੰ ਕੰਮ ਕਰਨ ਦੇ ਵਿੱਚ ਵਿਘਨ ਪਾ ਰਹੇ ਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ, ਸਾਨੂੰ ਸਾਡਾ ਕੰਮ ਕਰਨ ਦਿੱਤਾ ਜਾਵੇ, ਸਾਨੂੰ ਆਪਦਾ ਰੁਜ਼ਗਾਰ ਚਲਾਉਣ ਦਿੱਤਾ ਜਾਵੇ।
ਬਾਈ, ਜੇ ਗੱਲ ਕਰੀਏ ਆਪਾਂ, ਇਹ ਪਹਿਲਾਂ ਵੀ ਕਿਤੇ ਇਹੋ ਜਿਹਾ ਜਿਹੜਾ ਐਸ ਸਰਕਾਰ ਦੇ ਵਿੱਚ ਹਰੇਕ ਦੇ ਨਾਲ ਹੀ ਇਸ ਤਰ੍ਹਾਂ ਕੁਝ ਹੋ ਰਿਹਾ, ਹੁਣ ਟਰੱਕ ਆਪਰੇਟਰਾਂ ਦੀ ਵਾਰੀ ਆ ਗਈ ਹੈ।
ਹਾਂਜੀ ਹਾਂਜੀ।
ਕਿ ਪਹਿਲਾਂ ਵੀ ਕਿਤੇ ਸਰਕਾਰਾਂ ਨੇ ਇਹੋ ਜਿਹਾ ਕੁਝ ਕੀਤਾ ਸੀਗਾ?
ਇਹ ਦੇਖੋ ਜੀ, ਜਿਹੜਾ ਟਰੱਕ ਯੂਨੀਅਨਾਂ ਦੇ ਮਾਮਲੇ ਦੇ ਵਿੱਚ ਤਾਂ ਜਿਹੜੇ ਅਕਾਲੀ ਕਾਂਗਰਸ ਵੇਲੇ ਜਦੋਂ ਅਕਾਲੀ ਆਉਂਦੇ ਸੀ, ਅਕਾਲੀ ਯੂਨੀਅਨ ਨੱਪ ਲੈਂਦੇ ਸੀ।
ਜੀ।
ਕੋਈ ਉਹ ਡੈਮੋਕ੍ਰੈਟਿਕ ਤਰੀਕੇ, ਕੋਈ ਵੀ ਸੁਸਾਇਟੀ ਆ, ਦੇਖੋ ਕੋਈ ਵੀ ਸੰਸਥਾ, ਉਹਦੇ ਵਿੱਚ ਚੋਣ ਦਾ ਢੰਗ ਡੈਮੋਕ੍ਰੈਟਿਕ ਤਰੀਕੇ ਨਾਲ ਹੁੰਦਾ, ਜਾਂ ਉਹ VOTING ਹੋ ਜਾਊਗੀ ਜਾਂ ਉਹ ਜਨਰਲ ਇਜਲਾਸ ਹੋ ਜਾਊਗੀ।
ਜੀ। ਜੀ।
ਠੀਕ ਹੈ।
ਜੀ।
ਅਸੀਂ ਕਹਿੰਦੇ ਆ ਪ੍ਰਸ਼ਾਸਨ ਇੱਥੇ ਆ ਜੇ, ਉਹ ਡੈਮੋਕ੍ਰੈਟਿਕ ਤਰੀਕੇ ਨਾਲ VOTING ਕਰਾ ਕੇ ਕਰਾਉਣਾ ਉਹ ਕਰਾ ਲੇ, ਜਨਰਲ ਇਜਲਾਸ ਕਰਾ ਕੇ ਕਰਾਉਣਾ ਆਪਰੇਟਰਾਂ ਦੀ ਹਾਜ਼ਰੀ ਦੇ ਵਿੱਚ ਉਵੇਂ ਕਰਾ ਲੇ। ਸਾਨੂੰ ਜਿਸ ਢੰਗ ਨਾਲ ਕੋਈ ਡੈਲੀਗੇਟ ਇਜਲਾਸ ਕਰਾਉਣਾ, ਡੈਲੀਗੇਟ ਚੁਣਨੇ ਆ, ਜਿਵੇਂ ਪ੍ਰਸ਼ਾਸਨ ਨੇ ਇਹ ਪ੍ਰਸ਼ਾਸਨ ਨੂੰ ਠੀਕ ਲੱਗਦਾ, ਠੀਕ ਹੈ, ਜਾਂ ਜੋ ਸੁਸਾਇਟੀ ਦਾ ਸੰਵਿਧਾਨ ਹੈ ਅਸੀਂ ਉਹਦੇ ਮੁਤਾਬਕ ਆਪਦੀ ਚੋਣ ਕਰਾਂਗੇ ਤੇ ਉਹਦੇ ਮੁਤਾਬਕ ਹੀ ਕੀਤੀ ਹੈ। ਠੀਕ ਹੈ। ਤਾਂ ਪਰ ਪਿਛਲੇ ਸਮੇਂ ਦੇ ਵਿੱਚ ਕੀ ਸੀਗਾ, ਜਿਹੜਾ ਕੋਈ ਬੰਦਾ ਆਉਂਦਾ ਇੱਥੇ ਵੀ ਜਦੋਂ ਬਲਕਾਰ ਸਿੰਘ MLA ਬਣਿਆ, ਉਹਨੇ ਵੀ ਆਉਣ ਸਾਰ ਆਪਦੇ ਆਪਦੇ ਤਰੀਕੇ ਨਾਲ ਹੀ ਕਹਿੰਦਾ ਮੈਂ ਜੀ ਆਹ ਤੁਹਾਨੂੰ ਕਮੇਟੀ ਬਣਾ ਕੇ ਦਿੱਤੀ ਹੈ, ਜਿਹੜੀ ਕਿ ਸਰਾਸਰ ਅਨਡੈਮੋਕ੍ਰੈਟਿਕ ਹੈ, ਲੋਕਾਂ ਨਾਲ ਧੱਕੇਸ਼ਾਹੀ ਹੈ। ਪਰ ਹੁਣ ਲੋਕ ਇਸ ਗੱਲ ਤੇ ਬਜੇਦਾ, ਜੋ ਸਾਡਾ ਸੁਸਾਇਟੀ ਦਾ ਯੂਨੀਅਨ ਦਾ ਕੰਮ ਹੈ, ਉਹ ਜਿਸ ਡੈਮੋਕ੍ਰੈਟਿਕ ਤਰੀਕੇ ਨਾਲ ਹੀ ਸਾਡੀ ਚੋਣ ਹੋਊਗੀ, ਡੈਮੋਕ੍ਰੈਟਿਕ ਤਰੀਕੇ ਨਾਲ ਹੀ ਇੱਥੇ ਅਸੀਂ ਕੰਮ ਕਰਾਂਗੇ। ਕਿਸੇ ਬਾਹਰਲੇ ਬੰਦੇ ਦੀ ਸ਼ਮੂਲੀਅਤ ਸਾਨੂੰ ਨਾ ਪਹਿਲਾਂ ਮਨਜ਼ੂਰ ਸੀ, ਠੀਕ ਆ ਵੀ ਪਹਿਲਾਂ ਧੱਕੇ ਨਾਲ ਕਰੀ ਜਾਂਦੇ ਸੀ, ਪਰ ਅੱਜ ਤੋਂ ਬਾਅਦ ਅਸੀਂ ਇਸ ਯੂਨੀਅਨ ਦੇ ਵਿੱਚ, ਇਸ ਸਾਡੀ ਸੁਸਾਇਟੀ ਦੇ ਵਿੱਚ ਕਿਸੇ ਵੀ ਬਾਹਰਲੇ ਬੰਦੇ ਨੂੰ ਨਹੀਂ ਵੜਨ ਦੇਵਾਂਗੇ। ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਸਾਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ। ਪ੍ਰਸ਼ਾਸਨ ਦਾ ਤੇ ਪੂਰਾ ਜਿਹੜਾ ਸੱਤਾ ਦੇ ਗੁੰਡਿਆਂ ਦਾ ਪੂਰਾ ਜ਼ੋਰ ਲੱਗਿਆ ਵਾ, ਉਹਨਾਂ ਨੇ ਸਾਨੂੰ ਇੱਥੋਂ ਖਦੇੜਿਆ। ਉਹ ਤੁਸੀਂ ਸਾਰੀ ਵੀਡੀਓ ਰਿਕਾਰਡਿੰਗ, ਸਾਰੇ ਮਹਿਕਮਿਆਂ ਨਾਲ ਗੱਲ ਕਰ ਲਓ, ਸਾਰੀ ਅਸੀਂ ਬੁਕਿੰਗ ਕਰਤੀ ਸੀ।
ਨਹੀਂ, ਉਹ ਤੁਹਾਡੀ ਗੱਲ ਨਾਲ ਅਸੀਂ ਜਮਾਂ ਐਗਰੀ ਆ। ਪ੍ਰਸ਼ਾਸਨ ਜਿਹਦੀ ਸਰਕਾਰ ਜਿਸਕੀ ਲਾਠੀ ਉਸਕੀ ਭੈਂਸ।
ਹਾਂਜੀ।
ਪ੍ਰਸ਼ਾਸਨ ਤਾਂ ਉਹਦਾ ਹੀ ਹੁੰਦਾ ਨਾ ਜਿਹਦੀ ਸਰਕਾਰ ਹੋਵੇ।
ਬਿਲਕੁਲ।
ਪ੍ਰਸ਼ਾਸਨ ਤਾਂ ਮੰਨ ਲਓ ਇੱਥੇ ਦੇ MLA Balkar Sidhu ਆ, ਉਹ ਉਹਦੀ ਮੰਨੂ ਆ ਨਾ।
ਹਾਂਜੀ, ਉਹਦੀ ਮੰਨ ਰਿਹਾ ਨਾ। ਚਲੋ ਇਹ ਤਾਂ ਬੜਾ ਇੱਕ ਮਤਲਬ ਜਿਹੜਾ ਹੈਗਾ ਵੀ ਧਾੜਵੀਆਂ ਵਾਲਾ ਤਰੀਕਾ ਨਾ, ਮੰਨੂਗਾ ਉਹਦੀ ਮੰਨਣ ਨੂੰ ਤਾਂ ਹੁਣ ਕੋਈ ਇਹ ਮੰਨਣੀ ਤਾਂ ਲੋਕਾਂ ਦੀ ਜਾਣੀ ਚਾਹੀਦੀ ਹੈ ਨਾ, ਹਨਾ? ਚੀਜ਼ਾਂ ਤਾਂ ਇੱਥੇ ਡੈਮੋਕ੍ਰੈਟਿਕ ਢੰਗ ਨਾਲ ਹੀ ਹੋਣੀਆਂ ਚਾਹੀਦੀਆਂ।
ਜੀ, ਇੱਕ ਜੀ।
ਜੇ ਕੋਈ ਸਰਪੰਚ ਚੁਣਿਆ ਜਾਂਦਾ, ਉਹ ਵੀ ਡੈਮੋਕ੍ਰੈਟਿਕ ਤਰੀਕੇ ਨਾਲ ਚੁਣਿਆ ਜਾਂਦਾ। ਫਿਰ ਇੱਥੇ ਕਿਹੜਾ ਲਾ ਲਾਗੂ ਹੋ ਜਾਂਦਾ ਵੀ ਆ ਕੇ ਬਲਕਾਰ ਕਹੂਗਾ ਵੀ ਇਹਨੂੰ ਪ੍ਰਧਾਨ ਬਣਾਉਣਾ ਜਾਂ ਇਹਨੂੰ ਮੈਂਬਰ ਬਣਾਉਣਾ ਜਾਂ ਇਹਨੂੰ ਕੈਸ਼ੀਅਰ ਬਣਾਉਣਾ? ਇਹ ਕਿਹੜਾ ਤਰੀਕਾ ਬਈ?
ਮੇਰਾ ਇੱਕ ਸਵਾਲ ਹੈ।
ਇਹ ਕਿਹੜੇ ਸੰਵਿਧਾਨ 'ਚ ਲਿਖਿਆ? ਹਾਂਜੀ।
ਤੁਸੀਂ ਇਹ ਕਿਹਾ ਕਿ ਜੇ ਅਕਾਲੀ ਹੁੰਦੇ ਤਾਂ ਅਕਾਲੀ ਕਬਜ਼ਾ ਕਰ ਲੈਂਦੇ ਆ, ਜੇ ਕਾਂਗਰਸ ਹੁੰਦੀ ਤਾਂ ਕਾਂਗਰਸ ਕਬਜ਼ਾ ਕਰ ਲੈਂਦੀ ਹੈ।
ਹਾਂਜੀ, ਕਾਂਗਰਸ ਕਬਜ਼ਾ, ਹਾਂਜੀ
ਮੇਰਾ ਸਵਾਲ ਤੁਹਾਨੂੰ ਇਹ ਹੈ ਵੀ ਜੇ ਅਕਾਲੀ ਕਾਂਗਰਸੀ ਕਬਜ਼ਾ ਕਰਦੇ ਸੀ, ਕਿ ਇਸ ਤਰ੍ਹਾਂ ਦਾ ਵਤੀਰਾ ਸੀਗਾ ਉਹਨਾਂ ਦਾ ਜਿਹੜਾ ਵਤੀਰਾ ਇਹ ਕਰ ਰਹੇ?
ਹਾਂਜੀ,
ਮੇਰਾ ਸਵਾਲ ਤੁਹਾਨੂੰ ਜੀ ਜੀ
ਬਿਲਕੁਲ ਇਹੀ ਵਤੀਰਾ ਸੀ ਜੀ, ਜੋ ਵਤੀਰਾ ਉਹਨਾਂ ਦਾ ਸੀ। ਇਹਨਾਂ ਦਾ ਬਦਲਾਅ ਵਾਲੀ ਸਰਕਾਰ ਨੇ ਇਨ ਬਿਨ ਉਹੀ ਵਤੀਰਾ ਜਾਰੀ ਰੱਖਿਆ, ਪਰ ਲੋਕਾਂ ਦੇ ਸਬਰ ਦਾ ਬੰਨ ਟੁੱਟ ਚੁੱਕਿਆ।
ਜੀ ਜੀ।
ਨਹੀਂ, ਤੁਹਾਡੀ ਗੱਲ ਨਾਲ ਮੈਂ ਜਮਾਂ ਸਹਿਮਤ ਹਾਂ ਵੀ ਉਹਨਾਂ ਦਾ ਵਤੀਰਾ ਮਾੜਾ ਸੀ।
ਹਾਂਜੀ
ਮਾਨ ਸਾਹਿਬ ਖੁਦ ਕਹਿੰਦੇ ਆ ਉਹ ਮਾੜੇ ਸੀ ਤੇ ਸਾਨੂੰ ਲੋਕ ਤਾਂ ਹੀ ਲੈ ਕੇ ਆਏ ਆ ਵੀ ਅਸੀਂ ਚੰਗੇ ਆ।
ਹਾਂਜੀ, ਹੂੰ ਹੂੰ
ਫਿਰ ਹੁਣ ਇਹ ਚੰਗਾ ਪਾਸਾ ਤਾਂ ਨਹੀਂ ਰਹਿ ਗਿਆ ਨਾ ਇਹਨਾਂ ਦਾ।
ਬਿਲਕੁਲ ਨਹੀਂ ਜੀ, ਮੈਂ ਤਾਂ ਉਹੀ ਕਹਿਣਾ ਵੀ ਜੋ ਇਹ ਬਦਲਾਅ ਦੀ ਸਰਕਾਰ ਕਹਿੰਦੀ ਸੀ, ਕੋਈ ਬਦਲਾਅ ਨਹੀਂ, ਉਹੀ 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 ਇਨ ਬਿਨ ਉਹੀ ਸ਼ਬਦ, ਉਹੀ ਕੰਮ ਕਰਨ ਦਾ ਢੰਗ ਤਰੀਕਾ, ਉਹੀ ਲੁੱਟ ਖਸੁੱਟ, ਉਹੀ ਲੋਕਾਂ ਤੇ ਦਾਬਾ ਪਾਉਣਾ, ਉਹੀ ਕਿਸਾਨਾਂ ਨੂੰ ਡਾਂਗਾਂ ਨਾਲ ਕੁੱਟਣਾ, ਉਹੀ ਮਜ਼ਦੂਰਾਂ ਨੂੰ ਡਾਂਗਾਂ ਨਾਲ ਕੁੱਟਣਾ, ਉਹੀ ਗਰੀਬ ਬੰਦੇ ਨੂੰ ਧਮਕਾਉਣਾ, ਉਹੀ ਨਜਾਇਜ਼ ਪਰਚੇ ਦਰਜ ਕਰਨੇ, ਉਹੀ ਟਰੱਕ ਯੂਨੀਅਨਾਂ ਤੇ ਕਬਜ਼ੇ ਕਰਨੇ, ਉਹੀ ਨਜਾਇਜ਼ ਕਬਜ਼ੇ ਕਰਨੇ, ਉਹੀ ਰੇਤੇ ਚੋਂ ਪੈਸੇ ਖਾਣੇ, ਉਹੀ ਕੇਬਲ ਚੋਂ ਪੈਸੇ ਖਾਣੇ, ਉਹੀ ਬੱਸ ਮਾਫੀਆ, ਉਹੀ ਸ਼ਰਾਬ ਮਾਫੀਆ, ਉਹੀ ਨਸ਼ਾ ਮਾਫੀਆ। ਫਰਕ ਕਿੱਥੇ ਆ ਤੁਸੀਂ ਮੈਨੂੰ ਦੱਸੋ?
ਕਈ ਕੁਹਾੜੀ ਵਾਹਾਂ ਉਹੀ ਹੈ।
ਉਹੀ ਉਹੀ ਬਿਲਕੁਲ ਉਹੀ, ਇਨ ਬਿਨ ਉਹੀ, ਇਕੱਲੇ ਚਿਹਰੇ ਬਦਲੇ ਆ,
ਹੂੰ ਹੂੰ
ਹੁਣ ਤੁਸੀਂ ਵੱਡੀ
ਬਦਲਿਆ ਇੱਥੇ ਕੁਛ।
ਹੂੰ
ਤਾਦਾਦ ਦੇ ਵਿੱਚ ਖੜੇ ਹੋ, ਆਪਰੇਟਰ ਖੜੇ ਹੋ, ਮਾਲਕ ਵੀ ਵਿੱਚ ਖੜੇ ਹੋਣਗੇ।
ਵੱਡੀ ਤਾਦਾਦ ਦੇ ਵਿੱਚ ਨਹੀਂ ਜੀ, ਸਾਰੇ ਹੀ ਖੜੇ ਆ, 100% ਜਿੰਨਾ ਸਾਡੇ
ਅੱਛਾ, ਸਾਰੇ ਹੀ ਖੜੇ ਆ।
ਇਸ ਤੋਂ ਪਹਿਲਾਂ ਜਦੋਂ ਹੁਣ ਬਲਕਾਰ ਸਿੱਧੂ ਆਪ ਦਾ ਬੰਦੇ ਨੂੰ ਥਾਪਣਾ ਚਾਹੁੰਦਾ ਸੀ ਵੀ ਜਿਹੜਾ ਇੱਥੋਂ ਦਾ
ਆਪਰੇਟਰ।
ਪ੍ਰਧਾਨ।
ਪ੍ਰਧਾਨ ਆ ਉਹ ਮੇਰਾ ਹੋਊਗਾ, ਉਸ ਤੋਂ ਪਹਿਲਾਂ ਪ੍ਰਧਾਨ ਕੌਣ ਸੀ?
ਹਾਂਜੀ, ਉਸ ਤੋਂ ਪਹਿਲਾਂ ਕਾਂਗਰਸ, ਜਿਹੜੀ ਕਾਂਗਰਸ ਦੀ ਸਰਕਾਰ ਸੀ ਉਹਨਾਂ ਦਾ ਸੀ।
ਅੱਛਾ, ਹੁਣ ਤੁਸੀਂ ਕਿਸ ਨੂੰ ਥਾਪਿਆ ਜਿਹੜੀ ਵੀ ਸਾਡਾ ਪ੍ਰਧਾਨ ਆ ਹੋਊਗਾ?
ਲੋਕਾਂ ਨੇ ਮੈਨੂੰ ਚੁਣਿਆ, ਮੈਂ ਹਾਂਜੀ ਜਨ,
ਤੁਹਾਨੂੰ ਚੁਣਿਆ ਜੀ। ਤੁਹਾਡੇ ਵਿੱਚ ਕੋਈ ਗੁਣ ਸੀ, ਔਗਣ, ਫੇਰ ਚੁਣਿਆ ਨਾ ਤੁਹਾਨੂੰ?
ਚਲੋ ਉਹ ਤਾਂ ਜਨਤਾ ਦੱਸ ਸਕਦੀ ਹੈ।
ਪੁੱਛ ਰਹੇ ਨੇ ਆਪਾਂ।
ਹਾਂਜੀ ਬਾਈ, ਕਿਵੇਂ
ਬਾਈ ਜਿਹੜਾ ਬਾਈ ਇੱਕ ਬੰਦਾ ਬੋਲੋ, ਇੱਕ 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 ਬੰਦਾ।
ਸਟੈਂਡ ਤੇ
ਇੱਕ ਇੱਕ ਬੋਲੋ।
ਬਾਈ ਜੀ, ਸਾਡੇ ਆਪਰੇਟਰ ਨੇ ਇਹ, ਇਹਨਾਂ ਕੋਲੇ ਵੀ ਗੱਡੀਆਂ। ਅਸੀਂ ਆਪਦਾ ਆਪਰੇਟਰ ਦਾ ਦੁੱਖ ਆਪਰੇਟਰ ਨੂੰ ਹੀ ਦੱਸਾਂਗੇ ਨਾ, ਜਿਹੜਾ
ਜੀ ਜੀ
ਜੀ ਜੀ ਹਾਂ ਹਾਂ।
ਸਾਨੂੰ ਦੁੱਖ ਆਊਗਾ।
ਜੀ
ਉਹ ਜਿਹੜੇ ਬੰਦੇ ਬਣਾਏ ਆ, ਉਹ ਸ਼ੈਲਰ ਮਾਲਕ ਬੰਦੇ ਆ, ਉਹਨਾਂ ਨੂੰ ਸਾਡੇ ਦੁੱਖਾਂ ਦਾ ਕੀ ਪਤਾ ਵੀ ਕੀ ਸਾਨੂੰ ਦੁੱਖ ਆ, ਕੀ ਤਕਲੀਫ ਆ। ਸਾਡੇ ਮਗਰ ਨਹੀਂ ਜਾ ਕੇ ਖੜਦੇ। ਹੁਣ ਸਾਡਾ ਭਰਾ ਇਹ, ਸਾਡਾ ਭਾਈਚਾਰਾ ਇਹਦੇ ਨਾਲ, ਇਹਨੂੰ ਸਾਡੇ ਦੁੱਖਾਂ ਦਾ ਪਤਾ, ਇਹ ਸਾਡੇ ਮਗਰ ਵੀ ਖੜੂਗਾ ਜਾ ਕੇ।
ਜੀ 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 ਜੀ
ਅਸੀਂ ਤਾਂ ਇਸ ਕਰਕੇ ਇਹਨਾਂ ਨੂੰ ਬਣਾਇਆ।
ਹੂੰ
ਉਹਨਾਂ ਨੇ ਸਾਡਾ ਦੁੱਖ ਹੀ ਨਹੀਂ ਸਮਝਿਆ, ਉਹ ਤਾਂ ਸਾਡੇ ਮਗਰ ਨਹੀਂ ਜਾਂਦੇ।
ਹੂੰ
ਇੱਥੋਂ ਗੱਡੀਆਂ ਕੱਟ ਕੇ ਭੇਜਤੀਆਂ, ਬੰਦੇ 10-10 7-7 ਦਿਨ ਉੱਥੇ ਬੈਠੇ ਰਹਿੰਦੇ ਆ।
ਹੂੰ
ਜੀ
ਅਸੀਂ ਤਾਂ ਬਾਈ ਜੀ ਆਪਦੇ ਦੁੱਖ ਕਰਕੇ ਆਪਦਾ ਭਰਾ ਬਣਾਇਆ ਆਪਰੇਟਰ, ਵੀ ਸਾਡੇ ਦੁੱਖ ਸਮਝੂਗਾ, ਸਾਡੇ ਨਾਲ ਰਹੂਗਾ।
ਹੂੰ ਹੂੰ
ਹਾਂਜੀ
ਜੇਕਰ ਆਪਾਂ ਗੱਲ ਕਰੀਏ, ਤੁਸੀਂ ਹੁਣ ਮਤਲਬ ਜਦੋਂ ਚੋਣ ਕੀਤੀ ਹੈ, ਤੁਸੀਂ ਇਸ ਭਰਾ ਨੂੰ ਬਣਾਇਆ ਟਰੱਕ ਯੂਨੀਅਨ ਦਾ ਪ੍ਰਧਾਨ, ਇਹ ਚੋਣ ਮਤਲਬ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਬੰਦਾ ਚੁਣ ਲਓ ਕਿ ਤੁਸੀਂ ਆਪਣੀ ਮਰਜ਼ੀ ਨਾਲ ਚੁਣਿਆ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਨੇ ਸਾਨੂੰ ਪਹਿਲਾਂ ਪ੍ਰਧਾਨ ਸਾਹਿਬ ਨੇ ਆਖਿਆ, ਕਹਿੰਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆਪਦਾ ਬੰਦਾ ਬਣਾ ਲਓ ਜਿਹੜਾ ਮਰਜ਼ੀ।
ਤੁਸੀਂ ਜਿਹੜਾ ਮਰਜ਼ੀ ਪ੍ਰਧਾਨ ਬਣਾ। ਜੀ
ਬਾਈ ਜੀ, ਉਦੋਂ ਚਲੋ ਅਸੀਂ ਬੰਦਾ ਬਾਈ ਨੂੰ ਚੁਣ ਲਿਆ, ਅਸੀਂ ਚਲੋ ਉੱਥੇ ਫੋਟੋ ਕੀਤੀਆਂ, ਸਾਰਾ ਕੁਝ ਹੋਇਆ, ਠੀਕ ਹੈ ਜੀ।
ਜੀ ਜੀ।
ਹੁਣ 5 ਮਿੰਟ ਪਹਿਲਾਂ ਗੁੰਡੇ ਲੈ ਕੇ ਆ ਗਏ ਇੱਥੇ, ਉਹ ਜਾ ਕੇ ਉੱਥੇ ਕਬਜ਼ਾ ਕਰ ਲਿਆ।
ਇਹ ਕੋਈ ਇਨਸਾਨੀਅਤ ਵਾਲੀ ਗੱਲ ਤਾਂ ਹੈ ਹੀ ਨਹੀਂ, ਇਹ ਤਾਂ ਧੱਕਾਸ਼ਾਹੀ ਆ ਪੂਰੀ।
ਕਿੰਨੇ ਕ ਬੰਦੇ ਆਏ ਸੀ ਉਹਨਾਂ ਦੇ?
ਬੰਦੇ ਉਹਨਾਂ ਦੇ ਸੀਗੇ 20 ਦੇ ਕਰੀਬ ਜੀ।
20 ਕੁ ਬੰਦੇ ਸੀ।
ਹਾਂਜੀ, ਤਿੰਨ ਕਾਰਾਂ ਚਾਰ ਕਾਰਾਂ ਆਈਆਂ ਜੀ।
ਜੀ।
ਕਾਰਾਂ ਕੁਛ ਇੱਥੇ ਖੜੀਆਂ ਵੀ ਆ, ਕੁਛ ਚੜੀਆਂ ਪਈਆਂ ਜੀ।
ਉਧਰੋਂ ਆ ਕੇ ਮੁਲਾਜ਼ਮ ਦਬਕੇ ਮਾਰਦੇ ਆ ਕਿ ਐ ਪ੍ਰਧਾਨ ਬਣਦਾ, ਪ੍ਰਧਾਨ ਤਾਂ ਅਸੀਂ ਆਪਦਾ ਭਾਈਚਾਰਾ ਬਣਾਉਣਾ, ਇਹ ਸਾਡਾ ਕੰਮ ਆ।
ਹੂੰ। ਨਹੀਂ, ਜਿਹੜੀ ਚੋਣ ਹੁੰਦੀ ਆ ਉਹ ਤਾਂ ਕਹਿੰਦੇ ਵੋਟਾਂ ਨਾਲ ਹੁੰਦੀ ਆ, ਜਿੱਧਰ ਵੋਟਾਂ ਜ਼ਿਆਦੇ, ਜਦੋਂ ਤੁਸੀਂ ਟਰੱਕ ਡਰਾਈਵਰ ਆ ਇੱਧਰ ਬਾਈ ਬੰਨੀ ਆ, ਫਿਰ ਪ੍ਰਧਾਨ ਤਾਂ ਇਹੀ ਬਣੂਗਾ ਨਾ।
ਹਾਂਜੀ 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 ਬਾਈ, ਹਾਂਜੀ, ਉਹ ਤਾਂ ਸਾਡਾ ਭਾਈਚਾਰਾ ਅਸੀਂ ਬਣਾਉਣਾ ਜੀ।
ਟੋਟਲੀ ਬਾਈ ਕੰਨੀ ਜੀ, ਟੋਟਲੀ ਬਾਈ ਕੰਨੀ ਆ।
ਸੰਦੂਖੜੀ ਰੱਖ ਲੈਣ ਬਾਈ ਜੀ, ਵੋਟਾਂ ਪਵਾ ਲੈਣ।
ਜੀ
ਵੋਟਾਂ ਪਾ ਲੈਣ ਜੀ।
ਜੇ ਇਹਨਾਂ ਦੇ ਦਿਲ ਦੇ ਵਿੱਚ ਇਹੀ ਧੜਕੂ ਆ ਨਾ, ਇੱਥੇ
ਹੂੰ
ਇੱਕ ਜੋਧਾ ਮਹਾਰਾਜ ਆ ਜੀ, ਉਹ ਆਇਆ ਸੀਗਾ, ਉਹਨੂੰ ਲੈ ਕੇ ਆਏ ਸੀਗੇ, ਜੋਧਾ ਮਹਾਰਾਜ ਆ।
ਰੱਖ ਲੈਣ ਤੇ ਅਸੀਂ ਵੋਟਾਂ ਪਾਉਣ ਨੂੰ ਤਿਆਰ ਆ, ਵੋਟਾਂ ਦਾ ਫੈਸਲਾ ਕਰ ਲੈਣ।
ਸਾਰੇ ਆਪਰੇਟਰ ਇਹਨੂੰ ਹੀ ਪ੍ਰਧਾਨ ਬਣਾਉਣਾ ਚਾਹੁੰਦੇ ਆ ਜੀ।
ਹੂੰ
ਜੀ ਜੀ ਜੀ
ਜਿੰਨੇ ਵੀ ਆਪਰੇਟਰ ਆ ਜੀ, ਸੰਦੂਖੜੀ ਰੱਖ ਲੈਣ, ਵੋਟਾਂ ਪਵਾ ਲੈਣ ਜੀ।
ਜੀ
ਹੂੰ।
ਜਿਹੜਾ ਜਿੱਤ ਗਿਆ ਜੀ ਉਹ ਪ੍ਰਧਾਨ ਬਣ ਜੂ।
ਜੀ ਜੀ।
ਨਾਲੇ ਇਹ ਵੀ ਕਹਿੰਦੇ ਹੁੰਦੇ ਨਾ ਵੀ ਪ੍ਰਧਾਨ ਟਰੱਕ ਯੂਨੀਅਨ ਦਾ ਉਹ ਹੋਣਾ ਚਾਹੀਦਾ ਜਿਹਦੀਆਂ ਆਪਦੀਆਂ ਗੱਡੀਆਂ ਵਿੱਚ ਹੋਣ।
ਹਾਂਜੀ ਹਾਂਜੀ, ਉਹ 50 ਲੱਖ ਰੁਪਇਆ, 50 ਲੱਖ
ਸਹੀ ਸਹੀ ਰੂਲ ਤਾਂ ਇਹੀ ਹੈ ਨਾ।
ਇਹਨਾਂ ਦੀਆਂ ਆਪਦੀਆਂ ਗੱਡੀਆਂ ਕੀ ਜੀ, ਗੱਡੀ ਫੜੀ ਆ 2 ਨੰਬਰ 'ਚ ਚੱਲਦੀ,
ਰੁਪਇਆ ਸੀਜ਼ਨ ਦਾ ਖਾਂਦਾ ਜੀ।
ਹਾਂਜੀ।
ਜਾਲੀ ਬਿਲਟੀਆਂ, ਜਾਲੀ ਨੰਬਰ ਗੱਡੀ ਦਾ।
ਹਾਂ।
ਮੰਨ ਕੇ ਚਲੋ ਗੱਡੀ ਕਿਸੇ ਦੀ ਹੋਰ ਸੀ, ਉਹ ਯੂਨੀਅਨ ਦੇ ਵਿੱਚ ਉਹਨਾਂ ਦੀ ਗੱਡੀ ਪਾਈ ਵੀ ਆ, ਉਹਦਾ ਨੰਬਰ ਲਗਾ ਕੇ ਜਾਲੀ ਬਿਲਟੀਆਂ ਦੇ ਕੇ ਗੱਡੀ ਚੱਲੀ ਜਾਂਦੀ ਸੀ। ਜਿੱਥੋਂ ਇਹ ਕੰਮ ਚੱਲਿਆ, ਉਹ ਗੱਡੀ ਫੜ ਕੇ ਇੱਥੇ ਲਿਆਂਦੀ ਆ, ਯੂਨੀਅਨ ਦੇ ਵਿੱਚ ਖੜੀ ਆ।
ਹੂੰ ਹੂੰ
ਤੇ ਜੇ ਮੰਨ ਕੇ ਚੱਲੋ ਉਹ ਗੱਡੀ ਕਿਤੇ ਉਹ ਵੇਚ ਕਰ ਦਿੰਦੇ ਜਾਂ ਕੋਈ ਲੁੱਟ ਖਸੁੱਟ ਹੋ ਜਾਂਦੀ, ਉਹ ਤਾਂ ਆਪਰੇਟਰਾਂ ਨੂੰ ਪੈਣਾ ਸੀ ਸਭ ਕੁਝ।
ਹੂੰ ਹੂੰ
ਉਹਨਾਂ ਦੀ ਪ੍ਰਧਾਨਗੀ ਹੇਠ ਹੀ ਸਭ ਕੁਝ ਹੋ ਰਿਹਾ। ਜੇ ਉਹ ਚੰਗੇ ਨਹੀਂ ਤਾਂ ਤਾਂਹੀਓ ਇਸ ਗੱਲ ਦਾ ਰੌਲਾ ਪੈ ਰਿਹਾ।
ਹੂੰ ਹੂੰ। ਇਹ ਬਾਈ ਜੀ ਇੱਕ ਤੁਹਾਡਾ ਗੱਲ ਸਾਂਝੀ ਕਰਾਂਗੇ, ਕੀ ਲੱਗਦਾ ਕਿ ਮੋਟੀ ਕਮਾਈ ਹੈ ਇੱਥੇ ਤਾਂ ਕਰਕੇ ਇਹ ਕਾਬਜ਼ ਹੋ?
ਅਸੀਂ ਤਾਂ ਕਹੀ ਜਾਂਦੇ ਆ ਜੀ ਮੋਟੀ ਕਮਾਈ ਆ, 50 ਲੱਖ ਤੋਂ ਲੈ ਕੇ ਕਰੋੜ
ਤਾਂ ਹੀ ਤਾਂ ਛੱਡਣ ਨੂੰ ਜੀ ਨਹੀਂ
ਕਰੋੜ ਰੁਪਇਆ ਜੀ, 1 ਕਰੋੜ ਰੁਪਇਆ ਸਾਲ ਦਾ,
ਰੁਪਈਆ, ਤਾਂ ਹੀ ਤਾਂ ਛੱਡਣ ਨੂੰ ਜੀ ਨਹੀਂ ਕਰਦਾ।
ਅੱਛਾ,
ਇੱਕ ਸਾਲ ਦਾ ਕਰੋੜ ਰੁਪਇਆ ਖਾਂਦੀ ਹੈ ਜੀ। ਕੋਈ ਵੀ ਮੰਨ ਲਓ ਪਾਰਟੀ ਆ ਜਾਂਦੀ, 1 ਕਰੋੜ ਰੁਪਇਆ ਸਾਲ ਦਾ ਖਾਂਦੀ ਹੈ ਜੀ।
ਹੂੰ। ਇਹ ਪੈਸੇ ਬਣਦੇ ਜੀ।
ਮੰਨ ਲਓ ਇਹ ਡਰਾਈਵਰ ਲੋਕ ਆ ਜੀ, ਦਿਨ ਰਾਤ ਰੇਤੇ ਦੇ ਵਿੱਚ ਮਰਦੇ ਆ ਜੀ, ਧੁੱਪਾਂ ਦੇ ਵਿੱਚ ਮਰਦੇ ਆ ਜੀ, ਉਹਨਾਂ ਨੂੰ ਪੂਰਾ ਰੇਟ ਨਹੀਂ ਮਿਲਦਾ ਜੀ।
ਹੂੰ ਹੂੰ ਹੂੰ
5000 ਰੁਪਇਆ ਰੇਟ ਮਿਲਦਾ ਜੀ, ਉਹ 'ਚੋਂ 1000 ਰੁਪਇਆ ਡਰਾਈਵਰ ਲੈ ਜਾਂਦਾ ਜੀ, 1000 ਰੁਪਇਆ ਤੇਲ, 2000 ਦਾ ਤੇਲ ਖਾਇਆ, 1000 ਰੁਪਇਆ ਗੱਡੀ ਨੂੰ ਬਚ ਰਿਹਾ ਜੀ ਇਸ ਟਾਈਮ।
ਹੂੰ ਹੂੰ।
ਦੱਸੋ ਜੀ, ਟਾਇਰ ਲਵਾਊਗਾ ਬੰਦਾ ਜਾਂ ਰੰਗ ਕਰਾਊਗਾ ਜਾਂ ਟੈਕਸ ਭਰੂਗਾ ਗੱਡੀ ਦੇ ਜੀ?
ਜਾਂ ਜਵਾਕ ਪੜੂਗਾ।
ਜੀ ਇੱਕ ਦੱਸਿਓ ਪ੍ਰਧਾਨ ਜੀ, ਜਿਹੜੇ ਪੈਸੇ ਬਣਦੇ ਆ ਉਹ ਕਿੱਥੋਂ ਬਣਦੇ ਆ?
ਆ ਦੱਸੀ ਤਾਂ ਜਾਂਦੇ ਆ ਜੀ, ਜਿਵੇਂ ਲੋਕਲ ਕਾਰਟਰੇਜ ਦਾ ਟੈਂਡਰ ਹੁੰਦਾ, ਜਿਹੜਾ ਰੌਲਾ ਸਾਡਾ ਇਸੇ ਗੱਲ ਦਾ ਹੀ ਹੈ ਵੀ ਜਿਹੜਾ ਉਹ ਠੇਕੇਦਾਰ ਸਾਡੀ ਸਹਿਮਤੀ ਦੇ ਨਾਲ ਹੀ ਟੈਂਡਰ ਪਾਉਂਦਾ, ਠੀਕ ਹੈ, ਅਸੀਂ ਉਹ ਤੋਂ ਟੈਂਡਰ ਪਾਉਣੇ ਆ।
ਹੂੰ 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 ਹੂੰ
ਕ੍ਰਾਸ ਟੈਂਡਰਿੰਗ ਨਹੀਂ ਕਰਦਾ ਕਿਉਂਕਿ ਉਹ ਯੂਨੀਅਨ ਦੀ ਥਾਪੜਾ ਹੁੰਦੀ ਆ ਵੀ ਭਾਈ ਇਹਨੇ ਜਿਹੜੇ ਠੇਕੇਦਾਰ ਨੇ ਯੂਨੀਅਨ ਦੇ ਬਿਹਾਫ ਤੇ ਹੀ ਟੈਂਡਰ ਪਾਉਣੇ।
ਹੂੰ
ਇੱਕ ਇੱਕ ਹੀ ਟੈਂਡਰ ਪੈਂਦਾ। ਵੈਸੇ ਤਾਂ ਇਹ ਹੁੰਦਾ ਵੀ ਟੈਂਡਰ ਮੰਗਣ ਦਾ ਮਤਲਬ ਇਹ ਹੁੰਦਾ ਵੀ
ਹੂੰ
ਪਰ
ਸਰਕਾਰ ਟੈਂਡਰ ਮੰਗਦੀ ਆ, ਜਿਹੜਾ ਘੱਟ ਰੇਟ ਤੇ ਸਰਕਾਰ ਉਹ 4-5 ਟੈਂਡਰ ਹੁੰਦੇ ਆ,
4 5 4 5
ਹੂੰ
ਪਰ ਕਿਉਂਕਿ ਯੂਨੀਅਨ ਦਾ ਥਾਪੜਾ ਹੁੰਦਾ, ਕੋਈ ਵੀ ਬੰਦਾ ਕ੍ਰਾਸ ਟੈਂਡਰਿੰਗ ਨਹੀਂ ਕਰਦਾ, ਸਿਰਫ ਇੱਕ ਹੀ ਟੈਂਡਰ ਪੈਂਦਾ ਜਿਹੜਾ ਯੂਨੀਅਨ ਦੀ ਸਹਿਮਤੀ ਨਾਲ ਪੈਂਦਾ, ਕਿਉਂਕਿ ਉਹ ਠੇਕੇਦਾਰ ਨੂੰ ਇਹ ਕਿਹਾ ਜਾਂਦਾ ਵੀ ਤੂੰ ਭਾਈ ਪੈਸੇ ਜਿਹੜੇ ਹੈਗੇ ਕੰਮ ਯੂਨੀਅਨ ਦੇ ਬਿਹਾਫ ਤੇ ਕਰਨਾ।
ਹੂੰ ਹੂੰ ਹੂੰ
ਇਸ ਲਈ ਉਹ ਠੇਕੇਦਾਰ ਨੇ ਜਿੰਨੀ ਵੱਧ ਤੋਂ ਵੱਧ ਮੈਕਸੀਮਮ ਪੈਸੇ ਹੁੰਦੇ ਆ ਉਹ ਯੂਨੀਅਨ ਨੂੰ ਦੇਣੇ ਹੁੰਦੇ, ਆਪਰੇਟਰਾਂ ਦੇ ਵਿੱਚ ਵੰਡੇ ਜਾਂਦੇ।
ਹੂੰ ਹੂੰ ਹੂੰ
ਪਰ ਹੁੰਦਾ ਕੀ ਆ ਵੀ ਜਿਹੜੀ ਮੈਨੇਜਮੈਂਟ ਬਣ ਜਾਂਦੀ ਹੈ, ਜਿਵੇਂ ਮਸਲਨ ਸਾਡੇ ਇੱਕ ਟ੍ਰਿਪ ਦਾ ਗੇੜੇ ਦਾ ਸਾਨੂੰ ਬਣਦਾ 9000 ਰੁਪਈਆ, ਪਰ ਮਿਲਦਾ ਸਾਨੂੰ 4-5000 ਰੁਪਈਆ, ਉਹ 4000 ਰੁਪਈਆ ਸਾਨੂੰ ਚੋਂ ਮੈਨੇਜਮੈਂਟ ਹੀ ਖਾ ਜਾਂਦੀ।
ਹੂੰ ਹੂੰ ਹੂੰ।
ਇੱਥੋਂ ਉਹ ਲੁੱਟ ਸ਼ੁਰੂ ਹੁੰਦੀ ਹੈ ਜਿਹੜੀ ਇੱਕ ਸੀਜ਼ਨ ਦਾ 50 ਲੱਖ ਰੁਪਈਆ ਬਣਦਾ।
ਜੀ ਜੀ। ਆਮ ਲੋਕਾਂ ਦੀ ਸਰਕਾਰ ਹੋਊਗੀ, ਪਿੰਡਾਂ 'ਚ ਚੱਲਿਆ ਕਰੂ, ਸੱਥਾਂ 'ਚ ਚੱਲਿਆ ਕਰੂ, ਉਹ ਫਿਰ ਆਮ ਲੋਕਾਂ ਦੀ ਰਹਿ ਗਈ ਹੁਣ?
ਉਹ ਤਾਂ ਜੀ
ਆਮ ਲੋਕ ਤਾਂ ਤੁਹਾਡੇ ਸਾਹਮਣੇ ਰੋਈ ਜਾਂਦੇ ਜੀ ਆਸੇ ਖੜੇ।
ਹੂੰ
ਆਮ ਲੋਕ ਤੁਹਾਡੇ ਸਾਹਮਣੇ ਆ ਜਿਹੜੇ ਰੋਈ ਜਾਂਦੇ ਹੈਗੇ,
ਹੂੰ
ਜੀ ਜੀ ਹਾਂ
ਰੋਈ ਜਾਂਦੇ ਆ ਇੱਕ ਤਰ੍ਹਾਂ ਦਾ ਆਪਦਾ ਸਿਸਟਮ ਮੰਨ ਕੇ ਚਲੋ, ਆਪਦੇ ਸਾਡਾ ਚੁਣਿਆ ਵਾ ਬੰਦਾ ਗਾ ਹਨਾ, ਪ੍ਰਧਾਨ ਸਾਡੇ ਬਾਈ ਚੁਣਿਆ ਵਾ
ਜੀ।
ਹੂੰ
ਤੇ ਸਾਡਾ ਸਾਰਾ ਸਹਿਮਤੀ ਹੋ ਗਈ, ਓਕੇ ਆ ਲਿਖਤਾ ਹਨਾ, ਅੰਦਰ ਪੁਕਾਰ ਕਰਨੀ ਆ, ਸਾਰੇ ਖੁਸ਼ ਹੋ ਕੇ ਬੈਠੇ ਆ ਵੀ ਹਾਂ ਵੀ ਹੁਣ ਆਪਾਂ ਗੱਡੀਆਂ ਕੱਟਾਂਗੇ।
ਹੂੰ ਹੂੰ ਹੂੰ
ਉਦੋਂ ਬਾਅਦ ਜਿਹੜੇ ਬੰਦਿਆਂ ਦੇ ਪਹਿਲਾਂ ਪੈਸੇ ਖਾਦੇ ਉਹ ਆ ਕੇ ਫੇਰ ਬਹਿ ਗਏ, ਛੱਡਣ ਨੂੰ ਜੀ ਨਹੀਂ ਕਰ ਰਿਹਾ।
ਹੂੰ ਹੂੰ
ਪੈਸਾ ਬੰਦ ਉਹਨਾਂ ਨੂੰ।
ਉਹ ਕਹਿੰਦੇ ਅਸੀਂ ਕੱਟਣ ਨਹੀਂ ਦੇਣੀਆਂ, ਰੌਲਾ ਤਾਂ ਆਹ।
ਹੂੰ ਹੂੰ
ਫੇਰ ਉਸ ਡਰ ਨੂੰ ਅਸੀਂ ਸਾਰੇ ਬਾਹਰ ਆਏ ਆ ਵੀ ਹੁਣ ਅਸੀਂ ਕੀ ਕਰਨਾ ਜਦੋਂ ਉਹ ਆ ਕੇ ਬਹਿ ਗਈ ਵੀ ਕਟਾ ਲਓ ਗੱਡੀਆਂ, ਠੀਕ ਹੈ ਨਾ।
ਹੂੰ ਹੂੰ ਜੇ ਇਹਦੇ ਵਿੱਚ ਬਈ ਐਂ ਹੋ ਜਾਂਦਾ, ਜੇ ਕੋਈ ਉੱਤੇ ਕਾਬਜ ਹੁੰਦਾ ਤਕੜਾ ਬੰਦਾ, ਤੇ ਤੁਹਾਡੇ ਜਿਹੜੇ ਆਪਰੇਟਰ ਆ ਉਹ ਕਹਿ ਦੇਣ ਵੀ ਤੁਸੀਂ ਫਿਰ ਆਪਦਾ ਪ੍ਰਧਾਨ ਰੱਖ ਲਓ, ਅਸੀਂ ਵੀ ਹੜਤਾਲ ਕਰ ਦਿੰਦੇ ਸਾਰੇ ਆਪਰੇਟਰ।
ਉਹ ਬੰਦੇ ਲੈ ਕੇ ਆ ਗਏ।
ਇੱਕ ਅਸੀਂ ਐਂ ਕੀਤੀ ਹੈ ਜੀ, ਐਂ ਕੀਤੀ ਹੈ ਜੀ, ਅਸੀਂ ਐਂ ਕੀਤੀ, ਅਸੀਂ ਉਹਨਾਂ ਨੂੰ ਯੂਨੀਅਨ ਛੱਡਿਆਂ ਦੀ।
ਐਂ ਕਰੀ ਤੁਸੀਂ? ਹੂੰ
ਅਸੀਂ ਆਖਿਆ ਵੀ ਅਸੀਂ ਇਸ ਰੇਟ ਤੇ ਕੰਮ ਨਹੀਂ ਕਰ ਸਕਦੇ, ਸਾਡੇ ਵੱਲੋਂ ਖੁੱਲੀ ਛੁੱਟੀ ਆ, ਤੁਸੀਂ ਪੁਕਾਰ ਕਰ ਲਓ, ਬਾਹਰੋਂ ਟਰੱਕ ਲਿਆ ਲਓ।
ਹੂੰ ਹੂੰ
ਕੱਲ ਸਾਨੂੰ SHO ਵੀ ਐਂ ਕਹਿੰਦਾ ਸੀ, ਠੀਕ ਹੈ, ਕਹਿੰਦਾ ਵੀ ਮੈਂ ਬਾਹਰੋਂ ਟਰੱਕ ਲਿਆ ਕੇ ਚੁਕਾਊਂ।
ਹੂੰ
ਅਸੀਂ ਆਖਿਆ ਅਸੀਂ ਤੈਨੂੰ ਕਦੋਂ ਰੋਕਿਆ?
ਹੂੰ
ਨਾ ਤੂੰ ਸਾਡੇ ਤੋਂ ਪਰਮਿਸ਼ਨ ਲੈਣੀ ਹੈ, ਨਾ ਅਸੀਂ ਤੈਨੂੰ ਰੋਕ ਸਕਦੇ, ਤੂੰ ਜੀ ਸਦਕੇ ਚੁਕਾ ਲਾ।
ਹੂੰ ਹੂੰ
ਸਾਨੂੰ ਕੋਈ ਪੜਤਾ ਪਊਗਾ, ਸਾਨੂੰ ਕੋਈ ਠੀਕ ਰੇਟ ਮਿਲੂਗਾ, ਅਸੀਂ ਚੱਕ ਦਾਂਗੇ। ਉਹ ਤਾਂ ਅੱਜ ਵੀ ਛੁੱਟੀ ਆ, ਉਹਨਾਂ ਨੂੰ ਅੱਜ ਵੀ ਚੁਕਾ ਲੈਣਾ। ਅਸੀਂ ਤਾਂ ਆਹ ਦੇਖੋ ਤੁਹਾਡੇ ਸਾਹਮਣੇ ਯੂਨੀਅਨ ਤੋਂ ਬਾਹਰ ਬੈਠੇ ਹਾਂ 3 ਦਿਨਾਂ ਦੇ, ਠੀਕ ਹੈ।
ਹੂੰ
ਨਾ ਸਾਡੇ ਕੋਲੇ ਕੋਈ ਤਾਕਤ ਹੈ, ਨਾ ਸਾਡੇ ਕੋਲੇ ਸੱਤਾ, ਉਹਨਾਂ ਕੋਲੇ ਬਸ ਪੁਲਿਸ ਦੀ ਤਾਕਤ ਆ, ਉਹਨਾਂ ਕੋਲੇ ਗੁੰਡਿਆਂ ਦੀ ਤਾਕਤ ਹੈ, ਉਹਨਾਂ ਕੋਲੇ ਪੈਸੇ ਬਣੇ ਹੋਏ ਆ, ਸਾਰਾ ਕੁਝ ਉਹਨਾਂ ਦਾ ਹੀ ਹੈ।
ਹੂੰ ਹੂੰ
ਇੱਥੇ ਗਰੀਬ ਜਨਤਾ ਕੋਲੇ ਕੀ ਹੈ?
ਹੂੰ ਹੂੰ
ਸਾਡੇ ਕੋਲ ਤਾਂ ਇਕੱਲਾ ਪ੍ਰੋਟੈਸਟ ਹੈ, ਠੀਕ ਹੈ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਉਦੋਂ ਦੇ ਹੀ ਬਾਹਰ ਬੈਠੇ ਹਾਂ 3 ਦਿਨ ਹੋ ਗਏ, ਠੀਕ ਹੈ।
ਹੂੰ ਹੂੰ
ਅੱਜ ਉਹਨਾਂ ਨੇ ਸਾਨੂੰ ਸੱਦਿਆ ਸੀ ਵੀ ਆਪਦੇ ਬਣਦੇ ਰੇਟ ਲੈ ਲਓ, ਆਪਦੀ ਬਣਦੀ ਕਮੇਟੀ ਬਣਾ ਲਓ।
ਹੂੰ ਜੀ ਜੀ।
ਅਸੀਂ ਬਣਾ ਲਈ। ਜਦੋਂ ਅਸੀਂ ਬਣਾ ਲਈ, ਉਹਨਾਂ ਨੇ ਆ ਕੇ ਫੇਰ ਕਬਜ਼ਾ ਕਰ ਲਿਆ ਸੀ, ਫੇਰ ਬਾਹਰ ਆਏ।
ਹੂੰ। ਜਿਹੜੇ ਤੁਹਾਡੇ ਵੀਰ ਆ, ਜਿਹੜੇ ਹੋਰ ਯੂਨੀਅਨਾਂ ਜਿਵੇਂ ਆਸੇ-ਪਾਸੇ ਪਿੰਡਾਂ 'ਚ ਸ਼ਹਿਰਾਂ 'ਚ ਬਣੀਆਂ ਹੋਈਆਂ, ਉਹਨਾਂ ਨੂੰ ਤੁਸੀਂ ਬੇਨਤੀ ਨਹੀਂ ਕਰੋਗੇ ਬਾਈ ਤੁਸੀਂ ਇੱਥੇ ਨਾ ਆਓ, ਵਿੱਚ ਸਾਡਾ ਕੰਮ ਚੱਲ ਰਿਹਾ?
ਹਾਂਜੀ,
ਜੇ ਅੱਜ ਉਹ ਆਉਣਗੇ, ਕੱਲ੍ਹ ਨੂੰ ਤੁਸੀਂ ਉੱਥੇ ਜਾ ਸਕਦੇ ਜੇ ਰੌਲਾ ਪੈਂਦਾ ਤਾਂ। ਇਹ ਵੀ ਥਵਾਕ ਚਾਹੀਦਾ।
ਬਿਲਕੁਲ। ਸਾਡੀ ਸਾਰੇ ਆਪਰੇਟਰ ਵੀਰਾਂ ਨੂੰ ਬੇਨਤੀ ਹੈ ਵੀ ਇੱਥੇ ਕੋਈ ਬਹੁਤੀ ਲੁੱਟ ਦਾ ਮਾਲ ਨਹੀਂ ਹੈ, ਗਰੀਬ ਲੋਕਾਂ ਦਾ ਛੋਟਾ ਜਿਹਾ, ਬਹੁਤ ਛੋਟਾ ਜਿਹਾ ਰੁਜ਼ਗਾਰ ਹੈ, ਜਿਹੜਾ ਅਸੀਂ ਸੰਨ 88 ਦੇ ਵਿੱਚ, 87 ਦੇ ਵਿੱਚ ਜੈਤੋ ਤੋਂ ਲਿਆ ਕੇ ਯੂਨੀਅਨ ਇੱਥੇ ਬੰਨੀ ਹੈ।
ਹੂੰ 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 ਹੂੰ
ਉਹਦੇ ਲਈ ਸਾਡੇ ਬੰਦੇ ਵੀ ਮਰੇ, ਲੜਾਈਆਂ ਵੀ ਹੋਈਆਂ, ਪਰਚੇ ਵੀ ਹੋਏ, ਤੇ ਇਸ ਯੂਨੀਅਨ ਦੇ ਜ਼ਰੀਏ ਅਸੀਂ ਲਗਭਗ ਪਿਛਲੇ 40 ਸਾਲਾਂ ਤੋਂ 250-300 ਆਪਰੇਟਰ ਤੇ ਇੰਨੇ ਹੀ ਡਰਾਈਵਰ ਨੂੰ ਸਾਡਾ ਇੱਥੋਂ ਰੁਜ਼ਗਾਰ ਬਣਿਆ, ਠੀਕ ਹੈ।
ਹੂੰ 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 ਹੂੰ
ਪਰ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਜਿੰਨਾ ਬੇਤਹਾਸ਼ਾ ਕੋਹ ਕੋਹ ਕੇ ਲੁੱਟਿਆ, ਠੀਕ ਹੈ।
ਹੂੰ ਹੂੰ
ਤਾਂ ਅਸੀਂ ਹੁਣ ਜਿਹੜੇ ਵੀ ਸਾਡੇ ਆਪਰੇਟਰ ਵੀਰ ਆ, ਜਿਹੜੇ ਵੀ ਸਾਡੇ ਆਸੇ-ਪਾਸੇ ਦੇ ਵੀਰ ਆ, ਉਹਨਾਂ ਨੂੰ ਇਹ ਬੇਨਤੀ ਕਰਾਂਗੇ ਵੀ ਇੱਥੇ ਆਉਣਾ ਤਾਂ ਕੀ, ਬਲਕਿ ਤੁਸੀਂ ਸਾਡੀ ਡਟਵੀਂ ਹਮਾਇਤ ਕਰੋ।
ਹੂੰ ਇਹ ਗੱਡੀ ਦੀ ਗੱਲ ਸੁਣਾ ਰਹੇ ਸੀ ਤੁਸੀਂ, ਕੀ ਗੱਲ ਹੈ?
ਇਹਨਾਂ ਨੇ ਬਿਲਟੀ 2 ਨੰਬਰ 'ਚ ਛਾਪੀ ਬਾਹਰ ਦੀ ਬਾਹਰ ਜੀ, ਯੂਨੀਅਨ ਤੋਂ ਬਾਹਰ ਮੁੰਸ਼ੀ ਨੇ ਛਾਪੀ ਜਾਂ ਪ੍ਰਧਾਨ ਨੇ ਛਾਪੀ, ਉਹ ਇਹਨਾਂ ਦੀ ਸੈਟਿੰਗ ਆ ਜੀ।
ਹੂੰ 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 ਹੂੰ
ਇਹਨਾਂ ਨੇ ਬਿਲਟੀ ਛਾਪ ਕੇ ਜੀ ਯੂਨੀਅਨ ਦੀ ਗੱਡੀ ਦਾ ਨੰਬਰ ਬਿਲਟੀ ਤੇ ਪਾ ਕੇ ਉਹਨਾਂ ਨੂੰ ਬਿਲਟੀ ਦਿੱਤੀ ਜੀ।
ਹੂੰ
ਉਹਨਾਂ ਤੋਂ ਬਾਹਰ ਦੀ ਬਾਹਰ ਹੀ ਆਹ ਗੱਡੀ ਨਾਲ ਗੇੜੇ ਲਵਾਈ ਜਾਂਦੇ ਸੀ। ਕੱਲ ਨੂੰ ਕੋਈ ਰੱਬ ਨਾ ਕਰਦਾ ਇਹ ਗੱਡੀ ਕਣਕ ਵੇਚ ਦਿੰਦੀ, ਉਹ ਪੈਣੀ ਤਾਂ ਟਰੱਕ ਆਪਰੇਟਰਾਂ ਦੇ ਹੀ ਸਾਰਿਆਂ ਦੇ ਜੀ।
ਹੂੰ ਹੂੰ ਹੂੰ।
ਉਹ ਪੈਸਾ ਤਾਂ ਯੂਨੀਅਨ ਦਾ ਜਾਣਾ ਸੀਗਾ, ਭਲਾ ਇਹੀ ਭਰ ਕੇ ਵੇਚ ਦਿੰਦੇ ਜੀ।
ਹੂੰ ਹੂੰ ਜਿਹੜਾ ਇਹ ਨੰਬਰ ਲੱਗਿਆ ਹੋਇਆ ਫਿਰ ਇਹ ਕਿਹੜਾ?
ਅਸੀਂ ਗੱਡੀ ਫੜ ਲਿਆਂਦੀ ਜੀ। ਇਹ ਗੱਡੀ ਦਾ ਰੀਨਲ ਆਈ ਨੰਬਰ, ਪਰ ਬਿਲਟੀ ਤੇ ਯੂਨੀਅਨ ਦੀ ਗੱਡੀ ਦਾ ਗੇਟ ਪਾਸ ਸੀਗਾ ਜੀ, ਵੀ ਕਿਸੇ ਨੂੰ ਸ਼ੱਕ ਨਾ ਹੋਵੇ।
ਅੱਛਾ, ਇਹ ਨਹੀਂ, ਇਹ ਤਾਂ ਨੰਬਰ ਓਰੀਜਨਲ ਆ।
ਹਾਂਜੀ
ਜਿਹੜਾ ਗੇਟ ਪਾਸ ਤੁਸੀਂ ਕਹਿੰਦੇ ਕੱਟਦੇ ਆ, ਉਹਦੇ ਤੇ ਨੰਬਰ ਹੋਰ ਪਾ ਦਿੰਦੇ ਆ।
ਹਾਂਜੀ, ਉਹਦੇ ਤੇ ਯੂਨੀਅਨ ਦੀ ਗੱਡੀ ਦਾ ਨੰਬਰ ਪਾਤਾ ਜੀ।
ਉਹ ਤੇ ਹੋਰ ਪਾਤਾ, ਉਹ ਯੂਨੀਅਨ ਦੇ ਗੱਡੀ ਦਾ ਨੰਬਰ ਪਾਇਆ ਗਿਆ।
ਅੱਛਾ, ਉਹਦੇ ਤੇ ਗੱਡੀ ਹੋਰ ਦਾ ਨੰਬਰ
ਉੱਥੋਂ ਤਾਂ ਇੱਕ ਨੰਬਰ ਕੰਮ ਕਰਤਾ ਜੀ, ਗੱਡੀ ਯੂਨੀਅਨ ਦੇ ਦਾ ਗੇਟ ਪਾਸ ਪਾ ਕੇ।
ਉਹ ਤਾਂ ਫਿਰ ਉਹਨਾਂ ਨੂੰ ਪਤਾ ਸੀਗਾ ਵੀ ਉਹਦੇ ਬਿਨਾਂ ਪੈਸੇ ਨਹੀਂ ਆਉਣੇ।
ਜੀ।
ਹਾਂਜੀ, ਗੱਡੀ 2 ਨੰਬਰ ਸੀਗੀ ਇਹ ਜੀ।
ਹੂੰ
ਹਾਂਜੀ,
ਭਾਈ ਇਹ ਨਾ ਮੰਡੀ ਦੇ ਵਿੱਚੋਂ ਗੱਡੀ ਨਹੀਂ ਭਰੀ ਵੀ, ਉਹਨਾਂ ਨੇ ਆਪਦੇ ਸ਼ੈਲਰ ਦੇ ਵਿੱਚੋਂ ਭਰ ਕੇ 2 ਨੰਬਰ ਦੇ ਵਿੱਚ, ਇਹ ਨਾਲ ਇੰਸਪੈਕਟਰ ਦਾ ਵੀ ਹੱਥ ਹੋਊਗਾ।
ਕਾਗਜ਼ਾਂ। ਹੂੰ ਹੂੰ
ਇੰਸਪੈਕਟਰ ਨੇ ਗੱਡੀ ਕਿਉਂ ਭਰਾਈ ਉੱਥੋਂ, ਉਸ ਜਗ੍ਹਾ ਤੋਂ ਲਿਆ ਕੇ ਉਹ ਉੱਥੋਂ ਗੇੜੇ ਲਾ ਲਾ ਕੇ ਨਾ ਮੰਡੀ ਦੇ ਵਿੱਚੋਂ ਨਹੀਂ ਇਹ ਭਰੀ ਹੋਈ।
ਹੂੰ
ਇਹ ਸੈਲਰ ਚੋਂ ਭਰੀ ਆ।
ਇਹ ਸ਼ੈਲਰ ਦੇ ਵਿੱਚੋਂ, ਆਪਦੇ ਸ਼ੈਲਰ ਦੇ ਵਿੱਚੋਂ ਭਰ ਕੇ, ਸ਼ੈਲਰ ਦੀ ਗੱਡੀ ਆ ਇਹ, ਉੱਥੋਂ ਭਰ ਕੇ ਤੇ ਇੱਧਰਲੇ ਪਾਸੇ ਧੱਕੇ ਨਾਲ ਉਹ ਮੂਹਰੇ ਗੱਡੀ ਲਾਉਂਦਾ ਸੀਗਾ।
ਹੂੰ
ਇਹ ਉਹਨਾਂ ਦੀ ਗੱਡੀ ਆ, ਸ਼ੈਲਰ ਦੀ ਗੱਡੀ ਆ।
ਭਾਗਵਤੀ ਸ਼ੈਲਰ ਆ, ਉਹਨਾਂ ਦੀ ਗੱਡੀ ਆ ਜੀ ਇਹ।
ਇਹ ਗੱਡੀ ਫੜੀ ਕਿੱਥੇ ਤੁਸੀਂ ਫਿਰ?
ਇਹ ਉੱਥੋਂ ਦੂਜੇ ਸ਼ੈਲਰ ਜਿੱਥੇ ਲਾਉਂਦੀ ਸੀ
ਅਸੀਂ ਸ਼ੈਲਰ ਚੋਂ ਫੜ ਕੇ ਲਿਆਂਦੀ ਹੈ, ਜਿੱਥੇ ਗੱਡੀ ਅਨਲੋਡ ਹੁੰਦੀ ਆ ਜੀ।
ਸੈਲਰ ਚ ਮਾਲ ਲੱਗਦਾ, ਉੱਥੋਂ ਫੜ ਕੇ ਲਿਆਏ ਆ।
ਉੱਥੋਂ ਫੜ ਕੇ ਲਿਆਂਦੀ।
ਮਹਾਲక్ష్ਮੀ ਸ਼ੈਲਰ 'ਚ ਮਾਲ ਅਨਲੋਡ ਹੁੰਦਾ ਜੀ ਗੱਡੀਆਂ ਦਾ।
ਉੱਥੇ ਫੜ ਕੇ ਲਏ ਆ। ਜਦੋਂ ਤੁਸੀਂ ਗੱਡੀ ਫੜ ਕੇ ਲੈਂਦੀ ਆ, ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਸੀਗਾ?
ਨਹੀਂ, ਨਾਲ ਨਹੀਂ ਸੀਗਾ ਤੇ ਇੱਥੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਗਏ ਆ।
ਕੁਛ ਨਹੀਂ ਨਾਲ ਸੀਗਾ ਜੀ, ਅਸੀਂ ਆਪਰੇਟਰਾਂ ਨੇ ਫੜ ਕੇ ਲਿਆਂਦੀ ਆ ਜੀ।
ਹੂੰ
ਪੁਲਿਸ ਪ੍ਰਸ਼ਾਸਨ ਨੇ ਤਾਂ ਅਜੇ ਤੱਕ ਇਹਦਾ ਕੁਛ ਨਹੀਂ ਕੀਤਾ ਜੀ, ਉਹ ਤਾਂ ਸਾਨੂੰ ਹੀ ਦਬਕੇ ਮਾਰਦੇ ਆ ਜੀ।
ਹੂੰ ਹੂੰ
ਪੁਲਿਸ ਪ੍ਰਸ਼ਾਸਨ ਨੇ ਹਜੇ ਤੱਕ ਇਹਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ ਵੀ ਇਹ ਭਾਈ ਕੀ ਸੀ
ਅਸੀਂ ਤਾਂ ਜੇ ਸਹੀ
ਮਾੜਾ ਮਗਰ
ਕੀ ਨਹੀਂ ਸੀ।
ਤਰੀਕੇ ਨਾਲ ਨੰਬਰ ਕਟਾ ਕੇ ਜਾਈਏ ਜੀ, ਸਾਨੂੰ
ਜਾ ਕੇ ਦੇਖ ਲਓ, ਭਰੀ ਹੋਈ ਗੱਡੀ ਆ ਇਹ।
ਅੱਛਾ, ਇਹ ਭਰੀ ਹੈ ਗੱਡੀ ਵਿੱਚ?
ਫੁੱਲ ਭਰੀ ਗੱਡੀ ਫੜ ਕੇ ਲਿਆਂਦੀ ਆ ਜੀ।
ਭਰੀ ਵੀ ਹੈ ਜੀ,
ਕਣਕ ਦੀ ਭਰੀ ਹੈ ਵਿੱਚੋਂ?
ਹਾਂਜੀ, ਕਣਕ ਦੀ ਜੀ।
ਅੱਜ ਆਪਾਂ ਵੇਖ ਲੈਂਦੇ ਆ। ਆਹ ਗੱਡੀ ਆ ਬਾਈ। ਬਾਈ ਕਹਿੰਦੇ ਗੱਡੀ ਦਾ ਨੰਬਰ ਤਾਂ ਸਹੀ ਹੈ, ਜਿਹੜੀ ਇਹਦੀ ਬਿਲਟੀ ਕੱਟੀ ਹੈ ਉਹਦੇ ਤੇ ਜਿਹੜੀ ਇੱਥੋਂ ਟਰੱਕ ਯੂਨੀਅਨ ਦਾ ਨੰਬਰ ਹੋਰ ਦਾ ਚੜਾਇਆ ਜਾਂਦਾ। ਜੇਕਰ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਤੇ ਉਹ ਜਿਹੜੀ ਗੱਡੀ ਦਾ ਨੰਬਰ ਚੜਾਇਆ ਫਸੂ ਤਾਂ ਉਹ ਵੀਰ ਹੀ ਹੈ ਨਾ ਜਿਹੜੇ ਦਾ, ਕਿਸੇ ਉਹਨੂੰ ਪਤਾ ਨਹੀਂ ਵੀ ਕਿਹੜੀ ਗੱਡੀ ਦਾ ਨੰਬਰ ਲੱਗਾ ਤੁਹਾਡੀ ਦਾ, ਕਿਹਦੀ ਗੱਡੀ ਦਾ ਨੰਬਰ ਆ ਉਹ?
ਸਾਨੂੰ ਕਾਗਜ਼ ਨਹੀਂ ਦਿਖਾਏ ਜੇ, ਕਾਗਜ਼ ਨਹੀਂ ਦਿੱਤੇ।
ਕਾਗਜ਼ ਨਹੀਂ ਦਿੱਤੇ ਨਾ ਜੀ, ਕਾਗਜ਼ ਤਾਂ ਉਹ ਫਿਰ ਅਸੀਂ ਜਦੋਂ ਜਾਵੜੇ ਉਹਨਾਂ ਨੇ ਕਾਗਜ਼ ਤਾਂ ਆਪਦੇ ਹੱਥ 'ਚ ਕਰ ਲਏ ਜੀ, ਸਾਨੂੰ ਕਾਗਜ਼ ਨਹੀਂ ਦਿੱਤੇ, ਸਾਨੂੰ ਗੱਡੀ ਮਿਲੀ, ਅਸੀਂ ਗੱਡੀ ਇੱਥੇ ਯੂਨੀਅਨ ਲੈ ਜਾਂਦੀ ਜੀ।
ਹੂੰ
ਦੇਖੋ ਜੀ, ਸਹੀ ਤਰੀਕੇ ਨਾਲ ਜੇ ਅਸੀਂ ਨੰਬਰ ਕਟਾ ਕੇ ਜਾਂਦੇ ਹਾਂ, ਸਾਨੂੰ ਸੌ ਕੁਝ ਬੋਲਿਆ ਜਾਂਦਾ, ਤੁਹਾਡਾ GPS ਨਹੀਂ ਚੱਲਦਾ, ਇਹ ਆਨਲਾਈਨ ਨਹੀਂ ਬੋਲ ਰਹੀ।
ਹੂੰ
ਇਹ ਮੰਨ ਕੇ ਚਲੋ ਉੱਥੇ ਗੇਟ ਪਾਸ ਤੇ ਆਨਲਾਈਨ ਕਿਵੇਂ ਹੋਊਗੀ ਗੱਡੀ?
ਹੂੰ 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 ਹੂੰ
ਇਹਦੇ ਵਿੱਚ ਇੰਸਪੈਕਟਰ ਦਾ ਵੀ ਹੱਥ ਆ ਜੀ, ਯੂਨੀਅਨ ਦੇ ਜਿੰਨੀ ਇੱਥੇ ਯੂਨੀਅਨ ਦੀ ਕਮੇਟੀ ਆ ਉਹਨਾਂ ਦਾ ਹੱਥ ਆ ਜੀ,
ਸਭ ਕੁਛ ਆ ਜੀ ਗੇਟ।
ਹੂੰ
ਬਾਕੀ ਸ਼ੈਲਰ ਵਾਲੇ ਦਾ ਹੱਥ ਆ ਜਿਹੜਾ 2 ਨੰਬਰ 'ਚ ਇਹ ਕੰਮ ਕਰ ਰਿਹਾ ਜੀ। ਕੀ ਪਤਾ ਸ਼ੈਲਰ ਵਾਲਾ ਹੀ ਸਾਡੇ ਗੇਟ ਪਾਸ ਕਟਾ ਕੇ ਕਣਕ ਕਿੰਨੀ ਕੁ ਵੇਚ ਦਿੰਦਾ, ਕਿਸੇ ਨੂੰ ਕੀ ਪਤਾ ਲੱਗਣਾ ਸੀਗਾ ਜੀ।
ਹੂੰ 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 ਹੂੰ
ਉਹ ਤਾਂ ਬਾਅਦ 'ਚ ਸਾਨੂੰ ਯੂਨੀਅਨ ਨੂੰ ਭਰਨਾ ਪੈਣਾ ਸੀਗਾ ਜੀ ਹਰਜਾਨਾ ਤਾਂ।
ਹੂੰ ਬਦਨਾਮ ਵੀ ਤੁਹਾਡੀ ਯੂਨੀਅਨ ਹੋਣੀ ਸੀ।
ਹਾਂਜੀ ਹਾਂਜੀ।
ਕੀ ਪਤਾ ਕਿੰਨਾ ਕੁ ਚਿਰ ਹੋ ਗਿਆ ਜੀ ਇਹਨਾਂ ਨੂੰ ਗੇੜੇ ਲਾਉਂਦੇ ਨੂੰ, ਕੀ ਪਤਾ ਪਿਛਲੇ ਸੀਜ਼ਨ ਵੀ ਐਂ ਚੱਲਦੀ ਹੋਵੇ। ਉਹ ਤਾਂ ਚਲੋ ਚੋਰੀ ਫੜੀ ਗਈ, ਹੁਣ ਪਤਾ ਲੱਗ ਗਿਆ।
ਹੂੰ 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 ਹੂੰ
ਤੇ
ਉਹ ਗੱਡੀ ਹੈ ਤੁਹਾਡੀ ਯੂਨੀਅਨ ਦੀ ਇਹ?
ਨਹੀਂ ਨਹੀਂ, ਇਹ ਸ਼ੈਲਰ ਦੀ ਹੈ, ਰਾਈਸ ਮਿਲ ਦੀ ਗੱਡੀ ਆ
ਇਹ ਨਹੀਂ
ਇਹ ਸ਼ੈਲਰ ਦੀ ਆ, ਬਾਹਰ ਆ, ਯੂਨੀਅਨ ਤੋਂ ਬਾਹਰ ਦੀ ਆ।
ਜੀ। ਯੂਨੀਅਨ 'ਚ ਲਿਖੀ ਨਹੀਂ ਗੱਡੀ ਜੀ ਇਹ।
ਯੂਨੀਅਨ ਦੇ ਵਿੱਚ ਗੱਡੀ ਇਹ ਪਈ ਨਹੀਂ ਹੋਣੀ।
ਯੂਨੀਅਨ ਚ ਨਹੀਂ, ਬੈਲਟੀ ਯੂਨੀਅਨ ਦੀ ਆ ਜਿਹੜੀ ਆ।
ਬਿਲਟੀ ਬੁੱਕ ਹੀ ਇਹਨਾਂ ਨੇ 2 ਨੰਬਰ 'ਚ ਛਪਾਈ ਵੀ ਆ ਬਾਹਰ ਦੀ ਬਾਹਰ ਜੀ।
ਬੈਲਟੀ ਇਹਨਾਂ ਨੇ ਦਿੱਤੀ ਜਾਂ ਪ੍ਰਧਾਨ ਨੇ ਦਿੱਤੀ ਜਾਂ
ਇੰਨੀ ਪੁਲਿਸ ਲਾਤੀ ਜੀ, ਗੱਡੀ ਕੋਲ ਹਜੇ ਤੱਕ ਨਹੀਂ ਆਈ।
ਕਿਸ ਤਰ੍ਹਾਂ ਜੀ?
ਮੁਨਸ਼ੀ ਨੇ ਦਿੱਤੀ।
ਇੱਥੇ ਘੱਟੋ ਘੱਟ 10-15 ਪੁਲਿਸ ਵਾਲੇ ਆ ਜਾਂਦੇ ਆ, ਗੱਡੀ ਕੋਲ ਨਹੀਂ ਆਏ ਜੀ ਉਹ।
ਹੂੰ
ਹੋਰ ਪੰਗਿਆਂ ਦੇ ਵਿੱਚ ਉਹ ਕਹੀ ਜਾਂਦੇ ਆ ਤੁਸੀਂ ਆਹ ਕਰਦੇ ਆ, ਤੁਸੀਂ ਪਗਾਰ ਨਹੀਂ ਹੋਣ ਦਿੰਦੇ।
ਹੂੰ
ਆਹ ਗੱਡੀ ਜਿਹੜੀ ਚੋਰੀ ਦੀ ਭਰੀ ਖੜੀ ਆ, ਇਹਨੂੰ ਕੋਈ ਪੁਲਿਸ ਵਾਲਾ ਪੁੱਛਦਾ ਨਹੀਂ ਜੀ ਆ ਕੇ।
ਹੂੰ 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 ਕੀ ਲੱਗਦਾ ਵੀ ਪੁਲਿਸ ਜਿਹੜੀ ਹੁਣ ਇੱਧਰ ਕਿਉਂ ਨਹੀਂ ਧਿਆਨ?
ਇਹ ਸਭ ਕੁਝ ਜੀ ਪ੍ਰਧਾਨ ਸਾਹਿਬ ਮਿਲੇ ਵੇ ਆ ਜੀ ਇਹ।
ਹੂੰ
ਇਹ ਬਸ ਆਈ ਹੈ ਜੀ ਚੱਲਦਾ।
ਹੂੰ ਹੂੰ
ਆਮ ਬੰਦੇ ਅਸੀਂ ਤਾਂ ਆਮ।
ਸਾਡਾ ਤਾਂ ਮਸਾਂ ਹੀ 6 ਮਹੀਨਿਆਂ ਬਾਅਦ ਕੰਮ ਆਉਂਦਾ, ਮੰਨ ਕੇ ਚਲੋ ਤਕਰੀਬਨ ਗੱਡੀਆਂ,
ਹੂੰ ਤੁਹਾਡਾ ਤਾਂ ਵੀ ਆਹੀ ਸੀਜ਼ਨ ਹੈ।
ਆ ਤੁਸੀਂ ਗੱਡੀਆਂ ਵੇਖ ਲਓ ਵੀ ਕਿੰਨੀਆਂ ਕੁ ਚੰਗੀਆਂ ਗੱਡੀਆਂ ਦੀ ਕੰਡੀਸ਼ਨ ਆ,
ਹਾਂ ਤਕਰੀਬਨ ਗੱਡੀਆਂ ਖੜੀਆਂ ਹੀ ਆ।
ਹੂੰ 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 ਇਹ ਗੱਡੀਆਂ ਤਾਂ ਪਹਿਲਾਂ ਹੀ ਘੱਟ ਜਾ ਰਹੀਆਂ।
ਗੱਡੀਆਂ ਲੋਕਲ ਗੱਡੀਆਂ ਸਾਰੀਆਂ। ਹਾਂ, ਸਾਡੇ ਤਾਂ ਕੰਮ ਵੀ ਇਹ ਹਾੜੀ ਸੌਣੀ ਦਾ ਜੀ, ਹੋਰ ਸਾਡੀ ਯੂਨੀਅਨ 'ਚ ਇੱਥੇ ਕੰਮ ਹੀ ਨਹੀਂ ਕੋਈ।
ਇਹ ਘਾਟੇ ਜਾਣਾ ਹੀ ਆ ਜੀ। 5100 ਰੁਪਈਆ ਦਾ ਦਿੰਦੇ ਆ ਸਾਨੂੰ ਗੇੜਿਆਂ ਦਾ, 6 ਚੱਕਰਾਂ ਦਾ ਸਾਨੂੰ 5100 ਰੁਪਈਆ ਦਿੰਦੇ ਆ।
6 ਚੱਕਰਾਂ ਦਾ ਕਿੰਨੇ ਕਿਲੋਮੀਟਰ ਦਾ ਹੁੰਦਾ ਉਹ?
6 ਚੱਕਰ ਲਾਉਣੇ ਆ ਜੀ ਅਸੀਂ ਉਹਦੇ 'ਚ।
1320 ਗੱਟੇ ਢੋਣੇ ਆ ਜੀ ਅਸੀਂ।
ਉਹ ਆਪਣਾ 4, 4, 4.5, 5 ਕਿਲੋਮੀਟਰ ਤੱਕ ਜਾਂਦੇ ਆ ਅਸੀਂ ਭਰ ਕੇ, ਤਾਂ ਸਾਨੂੰ ਮਿਲਦਾ 5100 ਰੁਪਈਆ।
ਹੂੰ
ਉਹਦਾ ਅਸਲ ਰੇਟ
ਹੂੰ
ਅੱਜ ਜਿਹੜੇ ਰੇਟ ਹੋਏ ਆ, ਤੈਅ ਰੇਟ ਹੋਏ ਆ,
8500 9000 ਹੈ।
ਹੂੰ
ਆਉਣਾ ਅੰਦਰ ਗੱਡੀ ਵਿਖਾਈ ਜਾਂਦੇ,
ਉਹ ਹੋਇਆ 7800 ਰੁਪਈਆ ਵਿੱਚ ਕਿਸੇ ਦਾ ਬਣਿਆ, ਕਿਸੇ ਦਾ 6200
ਹੂੰ
ਉਹ ਰੇਟ ਲਿਸਟ ਲੱਗੀ ਵੀ ਆ ਉੱਥੇ ਜੀ ਸਾਰੀ।
ਰੁਪਈਆ ਬਣਦਾ, ਕਿਸੇ ਦਾ ਕਿੰਨਾ ਰੇਟ ਬਣਦਾ।
ਹੂੰ
ਤੇ ਇਹ ਸਾਰਾ ਇਹੀ ਖਾਈ ਜਾਂਦੇ ਸੀ ਵਿੱਚ ਉੱਥੇ
ਉਹ ਗੱਡੀ ਵਿਖਾਈ ਜਾਂਦੇ ਆ 2 ਮਿੰਟ ਅੰਦਰ ਕਰ।
ਜੇ ਜਿਹੜਾ ਫਿਰ ਇੱਕ ਦਿਨ ਲੱਗ ਵੀ ਜਾਂਦਾ ਲਾਉਣ ਤੇ,
ਯੂਨੀਅਨ ਵਾਲੇ ਮੈਨੇਜਮੈਂਟ ਖਾਂਦੀ ਸੀਗੀ ਜੀ,
ਹੈਂ ਜੀ।
ਜਿਹੜਾ 5100 ਕਹਿੰਦੇ ਆ, ਉੱਥੇ 2 ਦਿਨ ਲੱਗ ਵੀ ਸਕਦੇ ਲਾਉਣ ਤੇ।
ਨਹੀਂ, ਉਹਦੇ 'ਚ ਨਹੀਂ ਜੀ, ਉਹਦੇ 'ਚ ਲੇਬਰ ਹੁੰਦੀ ਆ। ਉਹਦੇ ਵਿੱਚ ਕਈ ਵਾਰੀ ਨਾ ਦੋ ਚੱਕਰ ਲੱਗ ਜਾਂਦੇ, ਤਿੰਨ ਚੱਕਰ ਆ ਜਾਂਦੇ, ਰਹਿ ਜਾਂਦਾ
ਕਈ ਵਾਰੀ 2 ਦਿਨਾਂ 'ਚ ਵੀ
ਹੂੰ
ਤੇ ਦੂਜੇ ਦਿਨ ਫੇਰ ਜਾਂਦਾ ਡਰਾਈਵਰ ਨੂੰ।
ਲੱਗਦੇ ਆ ਜੀ।
ਦੂਜੇ ਦਿਨ ਸਾਨੂੰ ਫੇਰ ਪੈਸੇ ਦਿਓ, 5100 'ਚੋਂ ਸਾਨੂੰ ਫੇਰ ਦੇਣੇ ਪੈਂਦੇ ਆ।
ਅੱਛਾ।
20 ਲੀਟਰ ਦਾ ਤੇਲ ਬਚ ਗਿਆ ਜੀ ਤੇ ਕੁਛ ਡਰਾਈਵਰ ਲੈ ਗਿਆ ਤੇ
ਹੂੰ ਹੂੰ
ਹਾਂ,
ਪੱਲੇ ਉਹਦੇ ਮਾਲਕ ਦੇ ਕੀ ਕੀ ਪਿਆ ਸੀ ਤਾਂ ਜੁੱਤੀਆਂ ਟੁੱਟੀਆਂ
2000 ਰੁਪਇਆ ਗੱਡੀ ਨੂੰ ਬਚਦਾ ਜੀ।
ਭੰਨ ਤੋੜ ਵੀ ਹੋ ਜਾਂਦੀ ਹੈ।
ਹੋਈਆਂ ਸਾਡੇ। ਹਾਂ, ਜੁੱਤੀਆਂ ਟੁੱਟੀਆਂ ਹੋਈਆਂ ਜੀ।
ਤੇ ਜਿਹੜਾ ਅੱਜ ਸਾਡਾ ਫੈਸਲਾ ਹੋਇਆ ਜੀ, ਅੱਜ ਸਾਡੀ ਰੇਟ ਲਿਸਟ ਆਈ ਆ, ਉਹ ਬੋਰਡ ਦੇ ਕੋਲੇ ਤੁਹਾਨੂੰ ਰੇਟ ਲਿਸਟ ਵਿਖਾ
ਹੂੰ
ਰੇਟ ਲਿਸਟ ਲੱਗੀ ਆ ਜਿਹੜੀ ਉਹ
ਦਿੰਨੇ ਆ। ਅੱਗੇ ਸਾਨੂੰ 5100 ਦਿੰਦੇ ਜੀ, ਹੁਣ ਸਾਡਾ 7000, ਕਿਸੇ ਦਾ 8600 ਐ ਭਾੜਾ ਬਣਿਆ ਜੀ।
ਹੂੰ
ਇੰਨੇ ਪੈਸੇ ਖਾਈ ਜਾਂਦੇ ਸੀਗੇ ਵਿੱਚੋਂ ਜੀ।
ਇੰਨੇ ਇੰਨੇ ਪੈਸੇ ਖਾਂਦੇ ਸੀ ਇਹ।
ਹਜੇ ਵੀ 15% ਠੇਕੇਦਾਰ ਨੂੰ ਦੇ ਕੇ ਫਿਰ ਵੀ ਸਾਡਾ ਇੰਨਾ ਭਾੜਾ ਬਣਿਆ ਜੀ।
ਹੂੰ ਜਿਵੇਂ ਕਹਿੰਦੇ ਸੀ ਆਮ ਸਰਕਾਰ ਕਹਿੰਦੀ ਸੀ, ਆਮ ਆਦਮੀ ਪਾਰਟੀ ਦੇ ਮਾਨ ਸਾਹਿਬ ਵੀ ਕਹਿੰਦੇ ਸੀ ਕਿਸੇ ਨਾਲ ਧੱਕਾ ਨਹੀਂ ਹੋਊਗਾ, ਫਿਰ ਆਹ ਕੀ ਧੱਕਾ ਨਹੀਂ ਇਹ?
ਇਹ ਤਾਂ ਗੁੰਡੇ ਆ ਜੀ, ਇਹ
ਆਹ ਤਾਂ ਸ਼ਰੇਆਮ ਧੱਕਾ ਹੈ।
ਧੱਕਾ ਜੀ, ਪਹਿਲਾਂ ਵਾਲੀਆਂ
ਤਾਂ ਸ਼ਰੇਆਮ ਗੁੰਡੇ ਆ ਜੀ। ਹੁਣ
ਆਹ
ਸਰਕਾਰਾਂ 'ਚ ਕੁਝ ਹੁੰਦੇ
ਅਸੀਂ ਪੁਕਾਰ ਕਰਦੇ
ਸ਼ਰੇਆਮ ਧੱਕੇ ਆ।
ਫੇਰ ਵੀ
ਸੀਗੇ ਜੀ,
ਹਾਂ।
ਫਰਕ ਸੀ।
ਗੁੰਡੇ ਲੈ ਜਾਂਦੇ ਇਕੱਠੇ ਕਰਕੇ ਜੀ, ਸਾਨੂੰ ਬਾਹਰ ਕੱਢਤਾ, ਆਪ ਇੱਥੇ ਆ ਕੇ ਕਬਜ਼ਾ ਕਰ ਲਿਆ।
ਹੂੰ
ਇਹ ਤਾਂ ਸ਼ਰੇਆਮ ਗੁੰਡਾ ਕਰਦੀ ਆ ਜੀ,
ਹੂੰ ਹੂੰ
ਆਹ ਸਾਹਮਣੇ ਪੁਲਿਸ ਨਹੀਂ ਆ ਕੇ ਬਿਠਾਈ ਵੀ ਤੁਹਾਡੇ ਸਾਹਮਣੇ ਬੈਠੀ ਹੈ ਜੀ, ਉਹ ਵੇਖੋ।
ਇਹ ਤਾਂ ਗੁੰਡੇ ਆ।
ਇਦੋਂ
ਹੂੰ
ਵੀ ਇਹ
ਪੁਲਿਸ ਵਾਲੇ ਅੱਗੋਂ
ਪਹਿਲਾਂ
ਯੂਨੀਅਨ ਦੇ ਵਿੱਚ ਇਹਨਾਂ ਦਾ ਕੀ ਕੰਮ ਆ?
ਸਾਨੂੰ ਕਹਿੰਦੇ ਵੀ ਤੁਸੀਂ ਕੰਮ ਖਰਾਬ ਕਰਦੇ ਆ। ਅਸੀਂ ਤਾਂ ਆਪਰੇਟਰਾਂ ਨੇ ਆਪਦੀ ਸਹਿਮਤੀ ਨਾਲ ਬੰਦਾ ਬਣਾ ਲਿਆ ਜੀ।
ਅਸੀਂ ਤਾਂ ਕੰਮ ਕਰਨ ਨੂੰ ਤਿਆਰ ਆ।
ਹੂੰ
ਸਾਡਾ ਭਰਾ ਹੈ, ਉਹਦੇ ਕੋਲੇ ਵੀ ਗੱਡੀਆਂ, ਸਾਡੇ ਕੋਲੇ ਵੀ ਗੱਡੀਆਂ।
ਹੂੰ
ਸਾਨੂੰ ਜਿਹਦੇ ਤੇ ਵਿਸ਼ਵਾਸ ਸੀਗਾ ਜੀ,
ਇਹਨਾਂ ਦਾ ਤਾਂ ਕੋਈ ਲਾਗਾ ਦੇਗਾ ਨਹੀਂ ਗਾ ਸਰਕਾਰਾਂ ਦਾ, ਨਾ ਕਿਸੇ ਹੋਰ ਦਾ ਜੀ।
ਹੂੰ
ਤੇ ਮੁਲਾਜ਼ਮ ਸਾਨੂੰ ਆ ਕੇ ਰੋਬ ਮਾਰਦੇ ਆ ਕਿ ਤੁਸੀਂ ਖਰਾਬ ਕਰਦੇ ਆ। ਵੀ ਜਿਹੜੇ ਬੰਦਿਆਂ ਨੇ ਗੁੰਡੇ ਲਿਆਂਦੇ ਆ ਬਾਹਰੋਂ, ਜਿਹੜੇ ਸਾਡੇ ਹਲਕੇ, ਸਾਡੇ ਸ਼ਹਿਰ ਦੇ ਨਹੀਂ, ਸਾਡੀ ਯੂਨੀਅਨ ਦੇ ਨਹੀਂ, ਸਾਡੀਆਂ ਮੰਡੀਆਂ ਦੇ ਨਹੀਂ, ਉਹਨਾਂ ਦਾ ਕੰਮ ਕੀ ਸਾਡੀ ਯੂਨੀਅਨ 'ਚ ਆ ਕੇ ਰੌਲਾ ਪਾਉਣ ਦਾ ਜੀ?
ਹੂੰ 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 ਸਹੀ ਆ।
ਹਾਂਜੀ, ਜਾਂ ਤਾਂ ਸਾਡੀ ਮੰਡੀ ਦੇ ਹੋਣ ਬੰਦੇ ਉਹ,
ਇਹ ਰੌਲਾ ਸਾਲ ਪਹਿਲਾਂ ਵੀ ਪੈ ਚੁੱਕਿਆ ਜੀ।
ਹੂੰ
ਸਾਡੇ ਕੋਲੇ 10 ਮੰਡੀਆਂ ਭਗਤਾ ਯੂਨੀਅਨ 'ਚ ਜੀ, ਜਾਂ ਤਾਂ ਸਾਡੀ ਕਿਸੇ ਮੰਡੀ ਦੇ ਹੋਣ ਫਿਰ ਵੀ ਮੰਨ ਲਈਏ।
ਹੂੰ ਹੂੰ
ਉਹ ਜੋ ਰਾਮਪੁਰੇ ਮਹਾਰਾਜ ਦਾ ਕੋਈ ਯੋਧਾ ਯੋਧਾ ਆਇਆ ਜੀ, ਉਹ ਬੰਦੇ ਲੈ ਕੇ ਆਇਆ ਜੀ ਇੱਥੇ, ਉਹਦਾ ਤਾਂ ਸਾਡੇ ਨਾਲ ਕੋਈ ਲਾਗਾ ਦੇਗਾ ਹੀ ਨਹੀਂ ਗਾ ਜੀ।
ਹੂੰ
ਅਸੀਂ ਤਾਂ ਆਪਦੇ ਭਾਈਚਾਰੇ ਨਾਲ ਬੰਦਾ ਆਪਦਾ ਬਣਾਉਣਾ, ਆਪਦੀ ਕਮੇਟੀ ਬਣਾਉਣੀ, ਆਪਦਾ ਕੰਮ ਚਲਾਉਣਾ ਜੀ।
ਹੂੰ ਸਹੀ ਹੈ। ਹੂੰ
ਇਹ ਰੌਲਾ ਸਾਲ ਪਹਿਲਾਂ ਵੀ ਆਈ ਪਿਆ ਸੀਗਾ ਜੀ।
ਹੂੰ
ਉਦੋਂ ਸਾਡੇ ਭਗਤੇ ਤੋਂ ਨਛੱਤਰ ਸਿੱਧੂ, ਉਹਨੇ ਪੁਲਿਸ ਮੰਗਾ ਕੇ ਤੇ ਸਾਨੂੰ ਦਬਕੇ ਨਾਲ ਆਪਦੇ ਜਣੇ ਉਹ ਕਰਾਇਆ।
ਹੂੰ
ਉਦੋਂ ਚਲੋ ਨਹੀਂ ਏਕਾ ਹੋਇਆ ਡਰਾਈਵਰਾਂ ਦਾ, ਹੁਣ ਪਰ ਏਕਾ ਹੋਇਆ, ਰੇਟ ਤਾਂ ਚਲੋ ਸਹੀ ਹੋ ਗਿਆ।
ਹੂੰ
ਫਿਰ ਹੁਣ ਵਿਸ਼ਵਾਸ ਕਿਵੇਂ ਕਰੀਏ ਜੀ? ਆਹ ਗੱਡੀਆਂ 2 ਨੰਬਰ 'ਚ ਚੱਲੀ ਜਾਂਦੀਆਂ, ਉਹਨਾਂ ਨੇ ਰੇਟ ਤਾਂ ਕੇਰਾਂ ਕਰਤਾ ਵੀ ਚਲੋ ਕੇਰਾਂ ਆਹ ਵੱਢੋ, ਇਹਨਾਂ ਦਾ ਸੀਜ਼ਨ ਲਵਾ ਲਓ, ਬਾਅਦ 'ਚ ਪੈਸੇ ਦੇਣ ਵੇਲੇ ਵੇਖਾਂਗੇ।
ਹੂੰ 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 ਹੂੰ
ਪਰ ਰੌਲਾ ਤਾਂ ਇਹ ਹੈ ਵੀ ਜੇ ਕੋਈ ਗਾਹਾਂ ਮੈਨੇਜਮੈਂਟ ਸਹੀ ਹੋਊ, ਪ੍ਰਧਾਨ ਸਹੀ ਬਣੂਗਾ, ਫੇਰ ਹੀ ਗਾਹਾਂ ਪੈਸੇ ਮਿਲਣਗੇ।
ਨਹੀਂ ਹੋਈ।
ਹੂੰ
ਨਹੀਂ ਗੇੜੇ ਲਵਾ ਕੇ ਸਾਨੂੰ ਕਿਹਨੇ ਦੇਣੇ, ਸਾਨੂੰ ਤਾਂ ਫਿਰ ਉੱਥੇ ਹੀ ਗੱਲ ਜਾ ਵੜਨੀ ਆ।
ਵੈਸੇ ਪੰਜਾਬ ਦੇ ਵਿੱਚ ਯੂਨੀਅਨ ਤਾਂ ਵੈਸੇ ਭੰਗ ਹੀ ਹੈ ਨਾ।
ਹੂੰ
ਨਹੀਂ, ਸਾਡੀ ਸੁਸਾਇਟੀ ਬਣੀ ਆ ਜੀ
ਨਹੀਂ, ਇਹ ਸੰਤ ਮਹੇਸ਼ ਮੁਨੀ ਦੇ
ਅੱਛਾ।
ਸੰਤਾਂ ਦੇ ਨਾਂ ਤੇ।
ਹੋਈ ਵੀ ਹੈ, ਰਜਿਸਟਰਡ ਹੋਈ ਵੀ ਹੈ,
ਪਹਿਲਾਂ ਜਦੋਂ ਯੂਨੀਅਨ ਭੰਗ ਹੋਈ ਸੀਗੀ ਨਾ ਜੀ, ਉਦੋਂ ਸੁਸਾਇਟੀਆਂ ਰਜਿਸਟਰਡ ਹੋ ਗਈਆਂ ਸੀਗੀਆਂ ਜੀ।
ਜੀ
ਸੁਸਾਇਟੀ 'ਚ ਰਜਿਸਟਰਡ ਹੋਈ ਵੀ ਹੈ।
ਸਾਡੇ ਸੰਤ ਮਹੇਸ਼ ਮੁਨੀ ਬੋਰੇ ਵਾਲਿਆਂ ਦੇ ਨਾਂ ਤੇ ਸੁਸਾਇਟੀ ਰਜਿਸਟਰਡ ਹੋਈ ਵੀ ਆ ਸਾਡੀ ਯੂਨੀਅਨ ਦੀ ਜੀ।
ਜੀ ਜੀ ਜੀ।
ਸਾਡੇ ਸੁਸਾਇਟੀ ਆ ਜੀ।
ਹੂੰ
ਇਹ ਤੁਹਾਡੀ ਸੁਸਾਇਟੀ ਆ?
ਹਾਂਜੀ, ਰਜਿਸਟਰਡ ਕਰਵਾਈ ਵੀ ਆ ਜੀ।
ਠੀਕ ਹੈ।
ਹੂੰ
ਹਾਂਜੀ
ਮਤਲਬ ਜਿਹੜੀ ਉਹਦੀ ਕਾਰਜਕਾਰੀ ਹੈਗੀ ਜਿਹੜੀ ਉਹਦੀ ਤੁਹਾਡੀ ਫਿਰ ਜਿਹੜੀ ਮਹੇਸ਼ ਮੁਨੀ ਜੀ ਦੇ ਨਾਂ ਤੇ ਜਿਹੜੀ ਸੁਸਾਇਟੀ ਬਣੀ ਹੈ ਉਹ ਦੇਖਦੀ ਹੈ?
ਹਾਂਜੀ ਹਾਂਜੀ, ਕਮੇਟੀ ਬਣਦੀ ਆ ਜੀ ਸਾਡੀ, ਕਮੇਟੀ ਦੇਖਦੀ ਆ ਜੀ।
ਹਾਂ, ਉਹਦੀ ਚੋਣ ਕਦੋਂ ਹੁੰਦੀ ਹੈ?
ਹੂੰ
ਚੋਣ ਕੋਈ ਨਹੀਂ ਜੀ, ਲਿਆ ਕੇ ਗੁੰਡੇ ਬਹਾਤੇ ਜੀ। ਜਦੋਂ ਸਰਕਾਰ ਬਦਲਦੀ ਆ ਜੀ, ਆਈ ਯਾਰ ਗੁੰਡੇ ਬਹਾ ਦਿੰਦੇ ਆ ਜੀ।
ਜੀ।
ਹੁਣ ਅਸੀਂ ਆਪ ਦੇ ਲੈਵਲ ਤੇ ਇਕੱਠ ਕਰਕੇ ਅਸੀਂ ਆਪ ਦਾ ਪ੍ਰਧਾਨ ਬਣਾਇਆ ਜੀ।
ਹੂੰ
ਹੂੰ।
ਅੱਜ ਪ੍ਰਧਾਨ ਬਣਾਇਆ ਜੀ, ਕੱਲ੍ਹ ਨੂੰ ਅਸੀਂ ਕਮੇਟੀ ਬਣਾਉਣੀ ਆ ਆਪਦੀ ਜੀ।
ਹੂੰ
ਜੀ
ਇਹਨਾਂ ਨੇ ਫੇਰ ਗੁੰਡੇ ਲਿਆ ਕੇ ਕਬਜ਼ਾ ਕਰ ਲਿਆ ਜੀ।
ਹੂੰ
ਜੀ। ਇਹਦਾ ਜਿਹੜਾ ਹੁਣ ਨੁਕਸਾਨ ਹੋਊਗਾ, ਮੰਨ ਲਾ ਹੁਣ ਰਾਤ ਨੂੰ ਬਾਰਿਸ਼ ਹੋ ਜੇ ਜਾਂ ਸਰਕਾਰ ਦਾ ਮਾਲ ਭਰਿਆ ਹੋਇਆ, ਇਹਦਾ ਜ਼ਿੰਮੇਵਾਰ ਕੌਣ ਹੈ ਫਿਰ?
ਅਸੀਂ ਹਾਂਜੀ ਹਾਂਜੀ, ਇਹ ਤਾਂ ਫਿਰ ਕਮੇਟੀ ਆ ਜੀ।
ਹੂੰ।
ਅਸੀਂ ਤਾਂ ਅੱਜ ਐਗਰੀ ਹੋ ਗਏ ਸੀਗੇ ਜੀ,
ਜੀ।
ਹੂੰ।
ਅਸੀਂ ਪੁਕਾਰ ਕਰਨੀ ਸੀ, ਸਾਰੇ ਬੰਦੇ ਐਗਰੀ ਹੋ ਗਏ ਜੀ, ਅਸੀਂ ਆਪਦਾ ਪ੍ਰਧਾਨ ਬਣਾ ਲਿਆ ਸੀਗਾ ਜੀ।
ਹੂੰ।
ਪਰ ਹੁਣ ਜਦੋਂ ਉਹ ਗੁੰਡੇ ਲਿਆ ਕੇ ਲੈ ਆਏ ਜੀ, ਉਹ ਜ਼ਿੰਮੇਵਾਰ ਆ ਇਹ ਗੱਲ ਦੇ ਤਾਂ ਜੀ।
ਕਿਸ ਕਿਸ ਤਰ੍ਹਾਂ ਕਹਿੰਦੇ?
ਮਾਲ ਬੁੱਕ ਕਰਾਤਾ ਸੀ, ਪੁਕਾਰ ਹੋਣ ਲੱਗੀ ਜਦੋਂ ਗੁੰਡੇ ਆ ਕੇ ਬਾਤੇ ਅਸੀਂ ਬਾਹਰ ਹੋ ਗਏ
ਤੁਹਾਨੂੰ ਰੇਟ ਲਿਸਟ ਵੀ ਵਿਖਾ ਦਿੰਦੇ ਅੱਜ ਦੀ ਜੀ।
ਹੂੰ
ਤੇ ਉਹ ਇੱਥੇ ਆ ਕੇ
ਹੂੰ। ਇਹ 'ਚ ਕਿੰਨਾ ਗੱਟਾ ਭਰਿਆ ਹੋਇਆ ਗੱਡੀ 'ਚ?
440 ਗੱਟੇ ਆ ਜੀ ਇਹਦੇ 'ਚ।
440 ਗੱਟੇ ਆ ਜੀ।
ਹਾਂਜੀ
ਬਾਈ ਇਹ ਲੱਗਦਾ ਕਿਤੇ ਨਾ ਕਿਤੇ ਜੇ ਮੰਨ ਲਓ ਇਹ 440 ਗੱਟੇ ਤੁਸੀਂ ਕਹਿੰਦੇ ਬਿਨਾਂ ਬਿਲਟੀ ਤੋਂ ਕਹਿ ਸਕਦੇ ਆਪਾਂ?
ਇਹ ਭਗਤਾ ਭਾਈ ਦੀ ਟਰੱਕ ਯੂਨੀਅਨ ਤੁਹਾਨੂੰ ਉੱਥੋਂ ਦੀਆਂ ਜਿਹੜੀਆਂ ਇਹ ਤਸਵੀਰਾਂ ਦਿਖਾ ਰਹੇ ਆ।
ਹਾਂਜੀ, ਬਿਨਾਂ ਬਿਲਟੀ ਤੋਂ ਜੀ, ਜਦੋਂ ਯੂਨੀਅਨ 'ਚ ਨੰਬਰ ਨਹੀਂ ਗੱਡੀ ਦਾ ਜੀ।
ਇਹ ਗੱਡੀ ਆ, ਬਾਈ ਕਹਿੰਦੇ ਆ ਇਹ ਗੱਡੀ ਬਾਹਰ ਦੀ ਪ੍ਰਾਈਵੇਟ ਸੈਲਰ ਮਾਲਕ ਦੀ ਹੈ ਕਿਸੇ ਦੀ। ਜਿਹੜੀ ਬਿਲਟੀ ਆ ਉਹ ਇਹ ਟਰੱਕ ਯੂਨੀਅਨ ਦੇ ਵਿੱਚੋਂ ਕੱਟੀ ਜਾਂਦੀ ਸੀ, ਪਰ ਇਹ 2 ਨੰਬਰ 'ਤੇ ਗੱਡੀ ਚੱਲ ਰਹੀ ਸੀ, ਇਹਨਾਂ ਨੇ ਫੜ ਲਈ ਹੈ। ਇੱਥੇ ਹੁਣ ਬਲਕਾਰ ਸਿੱਧੂ ਦੇ ਬੰਦੇ ਆਏ ਸੀ। ਬਲਕਾਰ ਸਿੱਧੂ ਆਪਦੇ ਬੰਦਿਆਂ ਤੋਂ ਇਸ ਟਰੱਕ ਯੂਨੀਅਨ ਉੱਤੇ ਕਬਜ਼ਾ ਕਰਾਉਣਾ ਚਾਹੁੰਦਾ। ਜਿਹੜੇ ਲੋਕ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਬਹੁਤ ਵਧੀਆ ਪਾਰਟੀ ਆਊਗੀ, ਗਰੀਬ ਘਰਾਂ ਨੂੰ ਦੇ ਨਾਲ ਧੱਕਾ ਨਹੀਂ ਹੋਊਗਾ, ਇਨਸਾਫ ਮਿਲੂਗਾ ਲੋਕਾਂ ਨੂੰ, ਇਹ ਲੋਕ ਕਹਿੰਦੇ ਵੀ ਸਾਡੇ ਨਾਲ ਹੁਣ ਧੱਕਾ ਹੋ ਰਿਹਾ।
ਆ ਜਾਓ, ਤੁਹਾਨੂੰ ਰੇਟ ਲਿਸਟ ਵੀ ਵਿਖਾ ਦਿੰਦੇ ਆ ਜੀ।
ਆਮ ਲੋਕਾਂ ਦੀ ਨਹੀਂ ਰਹਿ ਗਈ, ਇਹ ਖਾਸ ਲੋਕਾਂ ਦੀ ਜਿਹੜੀ
ਆ ਜਾਓ ਬਾਈ ਜੀ, ਨਵੀਂ ਰੇਟ
ਉਹਦੇ
ਪਾਰਟੀ ਆ
ਲਿਸਟ ਵਿਖਾਈਏ ਜੀ।
ਦੇਖੋ ਨਾ,
ਬਣ ਕੇ ਰਹਿ ਗਈ ਆ।
ਆ ਜਾਓ ਜੀ।
ਲਿਸਟ ਲੱਗੀ ਹੋਈ ਹੈ ਬਾਈ ਜੀ, ਕਹਿੰਦੇ ਲਿਸਟ ਵੀ ਤੁਹਾਨੂੰ ਦਿਖਾਉਂਦੇ ਆ। ਲਿਸਟ ਦੇ ਵਿੱਚ ਜਿਹੜੇ ਰੇਟ ਆ, ਇਹ ਕਹਿੰਦੇ ਸਾਨੂੰ ਇਹ 5100 ਦਿੰਦੇ ਸੀ, ਉਹ ਸਾਨੂੰ ਜਿਹੜਾ 7800 ਰੁਪਏ ਜਿਹੜਾ ਰੇਟ ਆ ਉਹ ਮਿਲਦਾ। ਚਾਰ ਗੇੜੇ ਅਸੀਂ ਲਾਉਣੇ ਹੁੰਦੇ ਉਹਦੇ ਵਿੱਚ।
ਰਾਉਂਡ ਫਿਗਰ ਜੀ 5100 ਰੁਪਿਆ ਦਿੰਦੇ ਸੀ ਸਾਨੂੰ ਸਾਰਾ ਜੀ, ਤੇ ਅੱਜ ਦੇ ਸਾਡੇ ਰੇਟ ਆ ਜੀ, ਆਹ ਵੇਖ ਲਓ ਵੀ ਕਿੰਨਾ ਫਰਕ ਪਿਆ 5100 ਦੇ ਵਿੱਚੋਂ ਜੀ।
ਹੂੰ ਹੂੰ 7800 ਤੇ 5100 ਦਾ ਫਰਕ ਤਾਂ ਬਹੁਤ ਪੈ ਗਿਆ ਨਾ।
ਹਾਂ, ਆਹ ਸਾਡਾ ਭਗਤਾ ਮੰਡੀ ਤੋਂ ਡੀਪੂ ਮੰਡੀ ਦੇ ਵਿੱਚ ਹੀ ਆ ਜੀ।
ਹੂੰ ਹੂੰ
ਇਹਦਾ 3900 ਰੁਪਿਆ ਦਿੱਤਾ ਜੀ।
ਇਹਦਾ ਊਂ ਕਿੰਨਾ ਮਿਲਦਾ ਸੀ?
ਇਹਦਾ ਸਹੀ ਸੀਗਾ ਇਹਦਾ ਰੇਟ ਤਾਂ ਜੀ, ਪਹਿਲਾਂ ਵੀ ਇੰਨਾ ਹੀ ਮਿਲਦਾ ਜੀ, ਪਰ ਦੂਜਿਆਂ ਦਾ ਜਮਾਂ ਹੀ ਖਤਮ ਕਰਿਆ ਪਿਆ ਸੀਗਾ ਜੀ।
ਹੂੰ ਹੂੰ
ਆ ਜਿਹੜਾ ਮਲੂਕੇ ਦਾ ਸ਼ਾਸਕ,
ਇਹਦੇ ਚੋਂ ਅਸੀਂ 15% ਅਜੇ ਠੇਕੇਦਾਰ ਨੂੰ ਖਰਚਾ ਕਟਵਾਇਆ ਜੀ ਇਹਦਾ, ਫਿਰ ਵੀ ਸਾਡਾ ਇੰਨਾ ਰੇਟ ਬਣਿਆ ਜੀ।
ਹੂੰ ਹੂੰ ਫਰਕ ਅੱਧੇ ਦੇ ਰੇਟ ਫਰਕ ਪੈ ਗਿਆ।
ਮਤਲਬ ਜਿਹੜੀ
ਅੱਧੋ ਅੱਧੀ ਦਾ ਫਰਕ ਪਿਆ। ਹਾਂਜੀ, ਆਹ ਪਾੜ ਕੇ
ਆਹ ਪੁਰਾਣੀਆਂ ਲਿਸਟਾਂ ਪਾੜੀਆਂ ਹੋਈਆਂ ਇਹ ਦੇਖੋ,
ਹੂੰ।
ਸੜਤੀਆਂ ਪੁਰਾਣੀਆਂ ਲਿਸਟਾਂ ਜੀ।
ਆਹ ਵੀ 5100 ਕਿਸੇ ਦਾ, 4000, 5100, 5100।
ਇਹ ਜਿਹੜੇ ਲਿਸਟਾਂ ਪਾੜੀਆਂ, ਜਿਹੜੀਆਂ ਲਿਸਟਾਂ ਪਾੜੀਆਂ, ਇਹ ਪਾੜੀਆਂ ਕਿਹੜੀਆਂ ਲਿਸਟਾਂ? ਇਹ
ਇਹ ਕਮੇਟੀ ਨੇ ਜੀ।
ਇਹ ਕਮੇਟੀ ਨੇ ਜੀ ਹੁਣ ਨਵੀਂ ਲਿਸਟ ਲਾਈ ਆ।
ਉਹ ਆਪ ਪਾੜ ਕੇ ਗਏ ਆ ਇਹ।
ਜਿਹੜੇ ਜਿਹੜੇ ਜਿਹੜੇ
ਹਾਂ, ਨਵੀਂ।
ਆ ਪਹਿਲਾਂ ਪੁਰਾਣੀਆਂ ਲਿਸਟਾਂ ਪਾੜ ਕੇ ਸਿੱਟੀਆਂ ਪਈਆਂ।
ਨਹੀਂ, ਜਿਹੜੇ ਬਲਕਾਰ ਦੇ ਬੰਦੇ ਸੀ ਉਹਨਾਂ ਨੇ ਪਾੜੀਆਂ ਇਹ।
ਹਾਂ, ਨਹੀਂ ਜੀ, ਇਹ ਪਹਿਲਾਂ ਹੀ ਪਾੜਤੀਆਂ ਸੀ ਜਦੋਂ ਸਾਡਾ ਫੈਸਲਾ ਹੋਇਆ ਠੇਕੇਦਾਰ ਨਾਲ ਜੀ।
ਇਹ ਨਹੀਂ,
ਹੂੰ
ਉਹਨਾਂ ਨੇ ਆਹ ਪੁਰਾਣੀਆਂ ਲਿਸਟਾਂ ਪਾੜ ਕੇ ਨਵਾਂ ਰੇਟ ਲਾਤਾ ਜੀ ਆਹ।
ਹੂੰ ਨਵਾਂ ਲੀਡਰ।
ਮਤਲਬ ਤੁਸੀਂ ਨਵੇਂ ਇਹ ਰੇਟ ਨਾਲ ਐਗਰੀ ਸੀਗੇ ਤੇ ਸਾਰਾ ਕੁਝ ਸਹਿਮਤ ਹੋ ਗਏ?
ਹਾਂਜੀ, ਅਸੀਂ ਐਗਰੀ ਸੀ। ਆਹ ਮਾਲ ਲਿਖਿਆ ਪਿਆ, ਵੇਖ ਲਓ ਜੀ ਬੋਰਡ ਤੇ, ਪੁਕਾਰ ਹੋਣੀ ਸੀ, ਇਹ
ਆਹ ਮਾਲ ਲਿਖਿਆ ਸੀ।
ਹੂੰ
ਤਾਂ ਗੁੰਡੇ ਲਿਆਂਦੇ ਸਾਨੂੰ ਬਾਹਰ ਕੱਢਤਾ ਜੀ।
ਹੂੰ
ਆਹ ਸਾਡਾ ਮਾਲ ਲਿਖਿਆ ਪਿਆ, ਅਸੀਂ ਨੰਬਰ ਕਟਾਉਣ ਨੂੰ ਐਗਰੀ ਸੀਗੇ ਸਾਰੇ ਜੀ, ਤੇ ਉਹਨਾਂ ਦੇ ਗੁੰਡੇ ਆਏ, ਸਾਨੂੰ ਬਾਹਰ ਕੱਢਤਾ ਜੀ।
ਹੂੰ।